ਖੇਡਾਂ ਦੇ ਚੈਪਟਰ ਨੂੰ ਬੰਦ ਕਰਨ ਵਰਗੀ ਸਥਿਤੀ ਸਿੱਖਿਆ ਪ੍ਰਣਾਲੀ ਦੀਆਂ ਕਿਹੜੀਆਂ ਕਮਜ਼ੋਰੀਆਂ ਨੂੰ ਉਜਾਗਰ ਕਰਦੀ ਹੈ?
ਸੱਤਰ ਪਰਸੈਂਟ ਸਕੂਲਾਂ 'ਚ ਫਿਜ਼ੀਕਲ ਐਜੂਕੇਸ਼ਨ ਟੀਚਰ ਹੀ ਹੈ ਨਹੀਂ। ਦੂਜੇ ਪਾਸੇ ਜਿੰਨੇ ਸਕੂਲ ਮੁਖੀ ਆ, ਸੱਤਰ ਪਰਸੈਂਟ ਉਹ ਹੈ ਨਹੀਂ, ਤੇ ਜਿਹੜੇ ਹੈਗੇ ਆ ਉਹ ਵਕਤ ਪੂਰਾ ਕਰਦੇ ਆ, ਤੇ ਕਿਸੇ ਕੋਲ ਸਪੋਰਟਸ ਕਲਚਰ ਪੈਦਾ ਕਰਨ ਲਈ ਕੋਈ ਨਾ ਵਿਉਂਤਬੰਦੀ, ਨਾ ਕੋਈ ਟਾਈਮ ਟੇਬਲ ਆ।
ਹੂੰ ਹੂੰ
ਹੁਣ ਬੱਚਿਆਂ ਨੂੰ ਪੁੱਛਿਆ ਮੈਂ ਰੱਸਾ ਕਸ਼ੀ ਵਾਲਾ, ਮੈਂ ਕਿਹਾ ਬੇਟਾ ਇਹ ਕਿੰਨਾ weight ਹੁੰਦਾ?
ਹੂੰ ਅੱਛਾ ਜੀ।
ਉਹ ਕਹਿੰਦੇ ਸਾਨੂੰ ਨਹੀਂ ਪਤਾ। ਮੈਂ ਕਿਹਾ ਰੱਸੇ ਦੀ ਲੰਬਾਈ ਕਿੰਨੀ ਹੁੰਦੀ ਹੈ? ਕਹਿੰਦਾ ਸਾਨੂੰ ਨਹੀਂ ਪਤਾ।
ਹੂੰ ਜਦ ਪ੍ਰੈਕਟੀਕਲੀ ਨਹੀਂ ਕਰਾਇਆ ਫਿਰ ਕਿੱਥੋਂ ਪਤਾ ਹੋਣਾ?
ਮੈਂ ਕਿਹਾ ਕਿੰਨੀਆਂ ਪੁੱਲ ਹੁੰਦੀਆਂ?
ਹੂੰ
ਕਹਿੰਦੇ ਪਤਾ ਨਹੀਂ।
ਪਰ ਅਫਸੋਸ ਦੀ ਗੱਲ ਇਹ ਹੈ ਕਿ ਸਕੂਲੀ ਸਿੱਖਿਆ ਪ੍ਰਣਾਲੀ ਦੇ ਵਿੱਚ ਖੇਡਾਂ ਦੀ ਮਹੱਤਤਾ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਹੂੰ ਹਾਂਜੀ
ਤੁਸੀਂ ਇਹ ਸੋਸ਼ਲ ਮੀਡੀਆ ਵੇਖੋ ਕਿ ਬੜੀਆਂ ਫੋਟੋ ਆ ਰਹੀਆਂ, ਮਤਲਬ ਸਪੋਰਟਸ ਕਿੱਟ 'ਚ ਬੱਚੇ ਬੈਠੇ ਆ, ਟਰੋਫੀਆਂ 'ਚ ਫੜੀਆਂ ਹੋਈਆਂ, ਤੇ ਉਹ ਜਿਹੜੇ ਆਫੀਸਰ ਪਿੱਛੇ ਖੜ੍ਹੇ ਆ।
ਹਾਂਜੀ ਹੂੰ
ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਪਿੱਛੇ ਖੜ੍ਹ ਗਏ ਆ? ਪੰਜਾਬ ਓਲੰਪਿਕ ਐਸੋਸੀਏਸ਼ਨ ਤੇ ਪੰਜਾਬ ਖੇਡ ਵਿਭਾਗ ਆਹਮਣੋ ਸਾਹਮਣੇ ਹੋ ਗਏ।
ਹੂੰ
ਉਹ ਕਹਿੰਦੇ ਤੁਸੀਂ ਕੁਛ ਨਹੀਂ ਕਰਦੇ, ਕਹਿੰਦੇ ਤੁਸੀਂ ਕੁਛ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਸਿੱਖਿਆ ਅਤੇ ਖੇਡਾਂ ਦੀ। ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੇ ਮਹੱਤਵਪੂਰਨ ਅੰਗ ਮੰਨੀਆਂ ਜਾਂਦੀਆਂ ਨੇ, ਜੋ ਨਾ ਸਿਰਫ ਸਰੀਰਕ ਸਿਹਤ ਨੂੰ ਮਜ਼ਬੂਤ ਕਰਦੀਆਂ ਨੇ, ਸਗੋਂ ਮਾਨਸਿਕ ਅਤੇ ਸਮਾਜਿਕ ਗੁਣਾਂ ਨੂੰ ਵੀ ਨਿਖਾਰਦੀਆਂ ਨੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਸਕੂਲੀ ਸਿੱਖਿਆ ਪ੍ਰਣਾਲੀ ਦੇ ਵਿੱਚ ਖੇਡਾਂ ਦੀ ਮਹੱਤਤਾ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਹੈਰਾਨੀਜਨਕ ਤੌਰ ਦੇ ਉੱਤੇ ਖਿਡਾਰੀ ਵਿਦਿਆਰਥੀਆਂ ਨੂੰ ਬਿਨਾਂ ਕਿਸੇ ਪੂਰਵ ਖੇਡ ਅਭਿਆਸ ਜਾਂ ਫਿਰ ਤਿਆਰੀ ਦੇ ਅੱਤ ਦੀ ਗਰਮੀ ਦੇ ਵਿੱਚ ਹੀ ਖੇਡ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਹ ਸਥਿਤੀ ਨਾ ਸਿਰਫ ਵਿਦਿਆਰਥੀਆਂ ਦੀ ਸਿਹਤ ਅਤੇ ਸੁਰੱਖਿਆ ਦੇ ਲਈ ਖਤਰਨਾਕ ਹੈ, ਸਗੋਂ ਸਿੱਖਿਆ ਵਿਭਾਗ ਦੀਆਂ ਨੀਤੀਆਂ ਅਤੇ ਪ੍ਰਬੰਧਕੀ ਢਾਂਚੇ ਤੇ ਵੀ ਸਵਾਲ ਖੜੇ ਕਰਦੀ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਮੁੱਦੇ ਦੀ ਪੜਚੋਲ ਕਰਾਂਗੇ, ਜਿਸ ਦੇ ਵਿੱਚ ਖੇਡ ਅਭਿਆਸ ਦੀ ਘਾਟ, ਅਣਉਚਿਤ ਸਮੇਂ ਦੇ ਉੱਤੇ ਮੁਕਾਬਲਿਆਂ ਦਾ ਆਯੋਜਨ ਅਤੇ ਇਸ ਦੇ ਵਿਦਿਆਰਥੀਆਂ ਦੀ ਸਿਹਤ ਅਤੇ ਪ੍ਰਦਰਸ਼ਨ ਤੇ ਪੈਣ ਵਾਲੇ ਪ੍ਰਭਾਵਾਂ ਦੇ ਉੱਤੇ ਵਿਚਾਰ ਕੀਤਾ ਜਾਵੇਗਾ। ਖੇਡਾਂ ਦੇ ਚੈਪਟਰ ਨੂੰ ਬੰਦ ਕਰਨ ਵਰਗੀ ਸਥਿਤੀ ਸਿੱਖਿਆ ਪ੍ਰਣਾਲੀ ਦੀਆਂ ਕਿਹੜੀਆਂ ਕਮਜ਼ੋਰੀਆਂ ਨੂੰ ਉਜਾਗਰ ਕਰਦੀ ਹੈ ਅਤੇ ਇਸ ਦੇ ਲੰਬੇ ਸਮੇਂ ਦੇ ਨਤੀਜੇ ਕੀ ਹੋ ਸਕਦੇ ਨੇ? ਤੇ ਇਸ ਦੇ ਨਾਲ ਹੀ ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਜਿਹੀਆਂ ਨੀਤੀਆਂ ਦੇ ਨਾਲ ਸਿੱਖਿਆ ਪ੍ਰਣਾਲੀ ਅਤੇ ਸਮਾਜ ਦੇ ਵਿੱਚ ਕਿਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਵਿਸ਼ੇ ਦੇ ਉੱਤੇ ਵਿਸਥਾਰ ਦੇ ਨਾਲ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰੋਜ਼ੀ।
ਖੈੜਾ ਸਾਹਿਬ, ਗੱਲ ਕਰੀਏ ਤਾਂ ਸਿੱਖਿਆ ਅਤੇ ਖੇਡਾਂ ਸੰਪੂਰਨ ਸਿੱਖਿਆ ਦੇ ਸਿੱਕੇ ਦੇ ਦੋ ਪਹਿਲੂ ਮੰਨੇ ਜਾਂਦੇ ਨੇ, ਪਰ ਸਿੱਖਿਆ ਵਿਭਾਗ ਦੇ ਵੱਲੋਂ ਸਕੂਲਾਂ ਦੇ ਵਿੱਚ ਖੇਡਾਂ ਦਾ ਚੈਪਟਰ ਹੀ ਕਲੋਜ਼ ਕੀਤਾ ਗਿਆ ਲੱਗਦਾ ਹੈ। ਬੜੀ ਹੈਰਾਨਗੀ ਦੀ ਗੱਲ ਹੈ ਕਿ ਖਿਡਾਰੀ ਵਿਦਿਆਰਥੀਆਂ ਨੂੰ ਖੇਡ ਅਭਿਆਸ ਤੋਂ ਬਿਨਾਂ ਹੀ ਅੱਤ ਦੀ ਗਰਮੀ ਦੇ ਵਿੱਚ ਖੇਡ ਮੁਕਾਬਲੇ ਚੱਲ ਰਹੇ ਨੇ। ਆਖਿਰ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ?
ਹੂੰ ਦੇਖੋ, ਗੱਲ ਹੈਗੀ ਆ ਕਿ ਕਰਮ ਜਿਹੜਾ ਨਾ ਖੇਡਾਂ ਹੁੰਦੀਆਂ ਨਾ, ਇਹ ਮਨੁੱਖ ਦੀ ਇੱਕ ਪ੍ਰਕਿਰਤਿਕ ਰੂਪ ਹੁੰਦਾ ਹੈਗਾ।
ਹੂੰ ਹੂੰ ਹਾਂਜੀ।
ਛੋਟਾ ਜਿਹਾ ਬੱਚਾ ਵੀ ਹੈ ਨਾ, ਜੇਕਰ ਉਹ ਮਤਲਬ ਆਪਣੇ ਨਾਲ ਹਰਕਤ ਕਰਦਾ ਤਾਂ ਉਹਦੀ ਬਰਕਤ ਆ, ਜੇ ਨਹੀਂ ਕਰਦਾ ਤੇ ਉਹ ਨਿਢਾਲ ਹੋ ਜਾਂਦਾ, ਬਿਮਾਰ ਹੋ ਜਾਂਦਾ।
ਹੂੰ। ਬਿਲਕੁਲ ਸਹੀ, ਹਾਂਜੀ।
ਅੱਛਾ, ਉਹਦੇ ਵਿੱਚ ਨਾ ਜਿਹੜੀਆਂ ਉਹਦੀਆਂ ਪ੍ਰਤਿਭਾ ਦੀਆਂ ਪ੍ਰਕਿਰਤਿਕ ਜਿਹੜੀਆਂ ਮਤਲਬ ਕਿਰਿਆਵਾਂ ਹੈਗੀਆਂ, ਜਦੋਂ ਅਸੀਂ ਉਹਨਾਂ ਨੂੰ ਸਹੀ ਰੂਪ ਦਿੰਦੇ ਹਾਂ ਤੇ ਅਸੀਂ ਫਿਰ ਰਿਜ਼ਲਟ ਲੈਂਦੇ ਹੈਗੇ।
ਹੂੰ ਹੂੰ। ਹੂੰ।
ਠੀਕ ਆ।
ਜੀ।
ਐਕਚੁਅਲੀ ਤਾਂ ਇਹ ਹੁੰਦਾ ਕਿ ਅਸੀਂ ਚਾਹੇ ਯੋਗ ਕਰਦੇ ਆ, ਚਾਹੇ ਐਕਸਰਸਾਈਜ਼ ਕਰਦੇ ਆ, ਚਾਹੇ ਦੂਜਾ ਕਰਾਉਣੇ ਬੱਚਿਆਂ ਨੂੰ, ਇੱਕ ਤਰ੍ਹਾਂ ਦਾ ਸਰੀਰਕ ਪੱਖੋਂ ਵਿਕਾਸ ਹੁੰਦਾ, ਇੱਕ ਉਹਨਾਂ ਦਾ ਜਿਹੜਾ ਨਾ ਬੋਡੀ ਐਂਡ ਮਾਈਂਡ ਕੋਆਰਡੀਨੇਸ਼ਨ ਬਣਦਾ ਹੈਗਾ।
ਹੂੰ। ਹੂੰ। ਜੀ ਜੀ ਜੀ।
ਅੱਛਾ, ਜਦੋਂ ਬੋਡੀ ਐਂਡ ਮਾਈਂਡ ਕੋਆਰਡੀਨੇਸ਼ਨ ਬਣਦਾ ਜਾਂ ਨਰੋ ਮਸਕਲ ਕੋਆਰਡੀਨੇਸ਼ਨ ਬਣਦਾ ਹੈਗਾ, ਉਹਦੇ ਰਿਜ਼ਲਟ ਵਧੀਆ ਹੁੰਦੇ ਆ।
ਹੂੰ, ਬਿਲਕੁਲ।
ਖੇਡਾਂ ਹੀ ਮਤਲਬ ਬੱਚੇ ਨੂੰ ਜਾਂ ਉਹਦੇ ਪਰਸਨੈਲਿਟੀ ਡਿਵੈਲਪ ਕਰਦੀਆਂ ਤੇ ਉਹਦੀ ਜਿਹੜੀ ਨਾ ਮਾਨਸਿਕਤਾ ਇੰਨੀ ਇੰਪਰੂਵ ਹੁੰਦੀ ਆ ਕਿ ਉਹ ਮਾਨਸਿਕ ਰੂਪ ਦੇ ਵਿੱਚ ਵੀ ਤੰਦਰੁਸਤ ਹੁੰਦਾ, ਉਹ ਸਰੀਰਕ 'ਚ ਵੀ ਤੰਦਰੁਸਤ ਹੁੰਦਾ, ਉਹ ਸੰਵੇਗਾਤਮਕ 'ਚ ਵੀ ਮਨੋਵਿਗਿਆਨਿਕ ਪੱਖੋਂ ਵੀ ਤਗੜਾ ਹੁੰਦਾ।
ਹੂੰ। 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 ਹੂੰ, ਪੋਜ਼ਿਟਿਵਿਟੀ ਜ਼ਿਆਦਾ ਆਉਂਦੀ ਹੈ ਉਹਦੇ ਵਿੱਚ।
ਹਾਂ, ਤੁਸੀਂ ਦੇਖੋਗੇ ਕਿ ਕੋਈ ਵੀ ਜਿਹੜਾ ਸਪੋਰਟਸ ਵਾਲਾ ਬੱਚਾ ਨਾ ਜਾਂ ਬੰਦਾ ਵਿਅਕਤੀ ਹੈਗਾ, ਉਹਦਾ ਤੁਰਨਾ ਫਿਰਨਾ, ਉੱਠਣਾ ਬੈਠਣਾ, ਖਾਣਾ ਪੀਣਾ ਲੋਕਾਂ ਨਾਲੋਂ ਅਲੱਗ ਹੁੰਦਾ, ਉਹ ਕਮਾਲ ਦਾ ਹੁੰਦਾ, ਉਹਦੀ ਪਰਸਨੈਲਿਟੀ ਵੱਖਰੀ ਹੁੰਦੀ ਹੈ।
ਹਾਂਜੀ। ਹੂੰ, ਕਮਾਲ ਦਾ ਹੁੰਦਾ। ਜੀ। ਜੀ ਹਾਂਜੀ।
ਇੱਥੋਂ ਤੱਕ ਇੱਕ ਸਾਡੇ ਵਿਭਾਗ ਆ ਜਾਂ ਪੁਲਿਸ ਨੂੰ ਤਾਂ ਮੈਂ ਛੱਡ ਦਿੰਦਾ ਹੈ ਨਾ, ਜਿਹੜੀ ਫੌਜ ਦੇਖੋਗੇ, ਕੋਈ ਵੀ ਫੌਜੀ ਤੁਹਾਨੂੰ ਤੰਦਰੁਸਤ ਮਿਲੂਗਾ ਔਰ ਫਿੱਟ ਮਿਲੂਗਾ, ਔਰ ਉਹ ਹਮੇਸ਼ਾ ਹੀ ਉਹ ਰਿਟਾਇਰਮੈਂਟ ਤੋਂ ਕਿੱਦਾਂ ਲੱਗੂਗਾ ਕਿ ਜੁਆਇਨ ਕਰਨ ਚੱਲਿਆ ਹੁੰਦਾ।
ਹੂੰ ਹੂੰ। ਹੂੰ। ਬਿਲਕੁਲ ਸਹੀ, ਹਾਂਜੀ।
ਠੀਕ ਹੈ ਨਾ ਜੀ।
ਹੂੰ।
ਜਿਹਨਾਂ ਨੇ ਆਪਣੇ ਨਾ ਮਤਲਬ ਸਿਹਤ ਨੂੰ ਸੰਭਾਲਿਆ, ਜਿਹਨੇ ਸਿਹਤ ਚੇਤਨਾ ਪੈਦਾ ਹੋ ਗਈ, ਉਹਨੇ ਵਿਕਾਸ ਵੀ ਕੀਤਾ ਤੇ ਉਹਨੇ ਰਿਜ਼ਲਟ ਵੀ ਵਧੀਆ ਦਿੱਤੇ ਹੈਗੇ ਆ।
ਹੂੰ। ਹੂੰ।
ਅੱਜ ਇਹ ਸਾਡਾ ਮੇਨ ਪੱਖ ਸੀ ਸਕੂਲਾਂ ਦੇ ਵਿੱਚ ਕਿ ਅਸੀਂ ਬੱਚੇ ਦਾ ਸਰਬਪੱਖੀ ਵਿਕਾਸ ਕਰਨ ਲਈ ਅਸੀਂ ਉਸ ਨੂੰ ਇਸ ਯੋਗੇ ਕਰੀਏ ਕਿ ਜਿਹੜਾ ਸਿੱਖਿਆ ਤੇ ਖੇਡਾਂ, ਇਹ ਸੰਪੂਰਨ ਸਿੱਖਿਆ ਦਾ ਮਤਲਬ ਸਿੱਖਿਆ ਦਾ ਇੱਕ ਵਧੀਆ ਪਹਿਲੂ ਆ, ਦੋ ਪਹਿਲੂ ਆ।
ਹੂੰ ਹੂੰ। ਹੂੰ। ਹਾਂਜੀ।
ਲੇਕਿਨ ਹੈਰਾਨਗੀ ਦੀ ਗੱਲ ਆ ਕਿ ਸਾਡੇ ਸਕੂਲਾਂ ਵਿੱਚ ਨਾ ਤਾਂ ਸਿੱਖਿਆ ਰਹੀ, ਨਾ ਸੇ ਨਾ ਸਿਹਤ ਹੀ ਰਹੀ ਆ।
ਹੂੰ।
ਸਿੱਖਿਆ ਵੀ ਫੋਰਮੈਲਿਟੀ ਹੋ ਰਹੀ ਹੈ।
ਜੀ।
ਆਪਾਂ ਕਈ ਵਾਰੀ ਇਸ ਮੰਚ ਤੋਂ ਇਹ ਗੱਲ ਕਰ ਚੁੱਕੇ ਹਾਂ ਵੀ ਤੀਸਰੀ ਦਾ ਚਿੱਟੇ ਮੋਤੀਏ ਦੇ ਵਿੱਚ ਵੀ ਸਿੱਖਿਆ ਦੇ ਵਿੱਚ ਵੀ ਅਧਿਆਪਕਾਂ ਦੀ ਘਾਟ, ਸਰਕਾਰ ਦਾ ਪੂਰਾ ਧਿਆਨ ਨਾ ਦੇਣਾ, ਸਰਕਾਰ ਨੇ ਸਿਰਫ ਇਹਨੂੰ ਲਟਕਦਾ ਜਿਹਾ ਰੱਖਿਆ ਹੈਗਾ ਵੀ ਜਿੱਦਾਂ ਸਿਰਫ ਗਰੀਬ ਲੋਕਾਂ ਦੇ ਸਕੂਲ ਸਰਕਾਰੀ ਸਕੂਲ ਹੈਗੇ, ਆਮ ਮਜ਼ਦੂਰਾਂ ਦੇ ਹੈਗੇ, ਜਿਨ੍ਹਾਂ ਨੇ ਕਿਸੇ ਸਵਾਲ ਨਹੀਂ ਕਰਨਾ, ਜਿਨ੍ਹਾਂ ਨੇ ਕੋਈ ਹੜਤਾਲ ਨਹੀਂ ਕਰਨੀ, ਜਿਨ੍ਹਾਂ ਨੇ ਮੰਗ ਨਹੀਂ ਕਰਨੀ, ਕਿਉਂਕਿ ਇੱਕ ਵਰਗ ਹੈਗਾ ਇਹਨਾਂ ਸਕੂਲਾਂ ਤੋਂ ਬਾਹਰ ਨਿਕਲ ਕੇ ਉਹ ਪ੍ਰਾਈਵੇਟ ਵੱਲ ਚਲੇ ਗਿਆ।
ਹੂੰ। ਹੂੰ। ਜੀ। ਹੂੰ। ਹੂੰ। ਜੀ। ਹੂੰ।
ਪ੍ਰਾਈਵੇਟ ਸਕੂਲਾਂ ਦੇ ਵੀ ਸਪੋਰਟਸ ਬੰਦ ਹੈਗੀ ਆ, ਉਹ ਵੀ ਕੋਠੀਨੁਮਾ ਸਕੂਲਾਂ ਦੇ ਵਿੱਚ ਇਹ ਕੋਈ ਗਰਾਊਂਡ ਨਹੀਂ ਹੈਗੀਆਂ, ਇੱਕ ਫਾਰਮੈਲਿਟੀ ਹੈਗੀ ਆ।
ਹੂੰ। ਜੀ ਜੀ ਜੀ।
ਮੈਂ ਨਾ ਕੱਲ੍ਹ ਪਰਸੋਂ ਵੱਖ ਸਕੂਲਾਂ ਦੇਖੀਆਂ ਹੈਗੀਆਂ, ਖੇਡਾਂ ਚੱਲਦੀਆਂ, ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਜਾਂਦੇ, ਬੱਸਾਂ ਭਰ ਕੇ ਜਾਂਦੇ ਖੇਡਣ, ਸਕੂਲ ਭੇਜਦੇ ਆ।
ਹਾਂਜੀ। ਅੱਛਾ ਜੀ।
ਉੱਥੇ ਰੱਸਾਕਸ਼ੀ ਦਾ ਮੁਕਾਬਲਾ ਚੱਲਦਾ ਸੀ ਤੇ ਮੈਂ ਉਹ ਜਿਹੜੇ ਫਾਈਨਲ ਟੀਮ ਆਈ ਨਾ, ਬੇਟੀ ਦਾ ਮੁਕਾਬਲਾ ਸੀ, ਮੈਂ ਬੇਟੀ ਨੂੰ ਪੁੱਛਿਆ, ਮੈਂ ਕਿਹਾ ਬੇਟਾ ਵੀ ਤੁਸੀਂ ਰੱਸਾ ਅੱਗੇ ਵੀ ਕਦੀ ਚੱਕ ਕੇ ਦੇਖਿਆ?
ਹਾਂਜੀ। ਹਾਂ ਹਾਂ।
ਕਹਿੰਦੀ ਨਹੀਂ ਸਰ, ਪਹਿਲੀ ਵਾਰੀ ਦੇਖਿਆ।
ਅੱਛਾ ਜੀ।
ਤੇ ਉਹਨੇ ਗੋਲਡ ਮੈਡਲ ਲਿਆ।
ਹੂੰ, ਅੱਛਾ, ਮੁਕਾਬਲੇ ਦੇ ਵਿੱਚ।
ਹਾਂ, ਮਤਲਬ ਹੈਰਾਨਗੀ ਦੀ ਗੱਲ ਹੈਗੀ ਆ ਕਿ ਅਸੀਂ ਪਹਿਲਾਂ ਤੇ ਪੜ੍ਹਾਉਣੋਂ ਹਟ ਗਏ ਤੇ ਪ੍ਰੀਖਿਆਵਾਂ ਸਿੱਧੀਆਂ ਕਰਾਤੀਆਂ, ਹੁਣ ਖਿਡਾਉਣੋਂ ਹਟ ਗਏ ਤੇ ਅਸੀਂ ਟੂਰਨਾਮੈਂਟ ਸ਼ੁਰੂ ਕਰਵਾਤੇ, ਹੈ ਹੀ ਨਹੀਂ ਕੁਝ ਵੀ।
ਕਿਆ ਬਾਤ। ਹਾਂ। ਹਾਂਜੀ। ਹੂੰ, ਪ੍ਰੈਕਟੀਕਲੀ ਜਰਾ ਵੀ। ਹੂੰ।
ਕਾਰਨ ਕੀ ਆ ਕਿ ਸੱਤਰ ਪਰਸੈਂਟ ਸਕੂਲਾਂ 'ਚ ਫਿਜ਼ੀਕਲ ਐਜੂਕੇਸ਼ਨ ਟੀਚਰ ਹੀ ਹੈ ਨਹੀਂ।
ਹਾਂਜੀ, ਜੀ ਜੀ।
ਦੂਜੇ ਪਾਸੇ ਜਿੰਨੇ ਸਕੂਲ ਮੁਖੀ ਆ, ਸੱਤਰ ਪਰਸੈਂਟ ਉਹ ਹੈ ਨਹੀਂ।
ਹੂੰ। ਹੂੰ।
ਤੇ ਜਿਹੜੇ ਹੈਗੇ ਆ ਉਹ ਵਕਤ ਪੂਰਾ ਕਰਦੇ ਆ, ਤੇ ਕਿਸੇ ਕੋਲ ਸਪੋਰਟਸ ਕਲਚਰ ਪੈਦਾ ਕਰਨ ਲਈ ਕੋਈ ਨਾ ਵਿਉਂਤਬੰਦੀ, ਨਾ ਕੋਈ ਟਾਈਮ ਟੇਬਲ ਆ।
ਹੂੰ ਜੀ।
ਠੀਕ ਆ ਜਦ ਕਿ ਅਸੀਂ ਇਹ ਮਤਲਬ ਦੋ ਹਜ਼ਾਰ ਅਠਾਰਾਂ ਜਿਹੜੀ ਪਾਲਿਸੀ ਬਣਾਈ ਸੀ, ਉਹਦੇ ਵਿੱਚ ਇਹ ਗੱਲ ਲਿਖੀ ਸੀ ਵੀ ਜਿਹੜੇ ਸਰੀਰਕ ਸਿੱਖਿਆ ਦੇ ਅਧਿਆਪਕ ਹੈਗੇ ਆ, ਉਹ ਸਵੇਰੇ ਜਾਂ ਸ਼ਾਮ ਜਾਂ ਸ਼ਾਮ ਉਹ ਦੋ ਟਾਈਮ ਜੇ ਪ੍ਰੈਕਟਿਸ ਕਰਾਉਣ ਜਿਹੜੀ ਉੱਥੇ ਖੇਡ ਹੈਗੀ ਆ, ਜਾਂ ਪ੍ਰਾਰਥਨਾ ਸਭਾ ਦੇ ਵਿੱਚ ਸਾਰਿਆਂ ਨੂੰ ਇੱਕ ਮਾਸ ਪੀਟੀ ਹੋਵੇ, ਐਕਸਰਸਾਈਜ਼ ਹੋਵੇ, ਯੋਗਾ ਹੋਵੇ, ਤਾਂ ਉਹਨਾਂ ਨੂੰ ਇੱਕ ਸਿਹਤ ਚੇਤਨਾ ਹੋਵੇ, ਫਿਟਨੈਸ ਵੀ ਆਵੇ।
ਹੂੰ ਹੂੰ ਹਾਂਜੀ। ਹੂੰ। ਹੂੰ
ਜਿਹੜੇ ਪ੍ਰਤਿਭਾਸ਼ਾਲੀ ਬੱਚੇ ਹੈਗੇ ਵੱਖ ਵੱਖ ਗੇਮਾਂ ਖੇਡਾਂ ਦੇ, ਉਹਨਾਂ ਨੂੰ ਪ੍ਰੈਕਟਿਸ ਕਰਾਈ ਜਾਵੇ।
ਹੂੰ ਜੀ।
ਅੱਛਾ, ਇਹ ਵੀ ਗੱਲ ਆਖੀ ਸੀ ਵੀ ਅੱਠਵੀਂ ਤੱਕ ਤੁਹਾਨੂੰ ਕੋਈ ਸਪੋਰਟਸ ਵਿੰਗ ਖੋਲ੍ਹਣ ਦੀ ਲੋੜ ਨਹੀਂ, ਕਿਉਂ ਅੱਠਵੀਂ ਤੱਕ ਸਿੱਖਿਆ ਵਿਭਾਗ ਵੱਲੋਂ ਨਹੀਂ, ਪੰਜਾਬ ਸਰਕਾਰ ਵੱਲੋਂ ਨਹੀਂ, ਭਾਰਤ ਸਰਕਾਰ ਵੱਲੋਂ ਮਿਡ ਡੇ ਮੀਲ ਮਿਲਦਾ ਬੱਚਿਆਂ ਨੂੰ।
ਹਾਂਜੀ।
ਜਦੋਂ ਤੁਹਾਨੂੰ ਖੁਰਾਕ ਉੱਥੇ ਮਿਲਦੀ ਆ ਤੇ ਤੁਹਾਡੇ ਵਿੰਗ ਖੁੱਲ੍ਹ ਗਿਆ, ਬੱਚਿਆਂ ਨੂੰ ਲੋੜ ਹੀ ਨਹੀਂ।
ਹੂੰ। ਹੂੰ
ਉਹਨਾਂ ਨੂੰ ਕੀ ਲੋੜ ਸੀ? ਇੱਕ ਪ੍ਰੈਕਟਿਸ ਹੀ ਕਰਾਉਣ ਦੀ ਲੋੜ ਸੀਗੀ।
ਜੀ।
ਪ੍ਰਾਇਮਰੀ ਕਿਸੇ ਵੀ ਪੰਜਾਬ ਦੇ ਸਕੂਲ ਦੇ ਵਿੱਚ ਕੋਈ ਫਿਜ਼ੀਕਲ ਟੀਚਰ ਨਹੀਂ।
ਹੂੰ
ਪ੍ਰਾਇਮਰੀ ਸਕੂਲ ਪ੍ਰਾਇਮਰੀ ਡਿਪਾਰਟਮੈਂਟ ਵਾਂਝਾ, ਈਵਨ ਮਿਡਲ ਦੇ ਵਿੱਚ ਵੀ ਮਤਲਬ ਦਸ ਪੰਦਰਾਂ ਪਰਸੈਂਟ ਹੋਣਗੇ ਟੀਚਰ ਪੀਟੀਆਈ, ਹੈ ਨਹੀਂ।
ਹੂੰ ਹੂੰ
ਜਦੋਂ ਸਾਡੀ ਪੰਜੀਰੀ ਖਤਮ ਕਰਤੀ ਅਸੀਂ, ਅਸੀਂ ਉਹਦੀ ਖੇਡ ਪ੍ਰਤਿਭਾ ਹੀ ਖਤਮ ਕਰਤੀ ਆ, ਉਹਦਾ ਨਾਲ ਆਲ ਡਿਵੈਲਪਮੈਂਟ ਹੀ ਖਤਮ ਕਰਤੀ ਆ, ਫਿਰ ਕਿੱਥੋਂ ਹੋਊਗਾ?
ਹੂੰ ਹੂੰ ਹੂੰ
ਹੁਣ ਹੁੰਦਾ ਕੀ ਆ ਕਿ ਇਹਨਾਂ ਨੇ ਇਸ ਵਾਰੀ ਮੈਂ ਦੇਖਿਆ ਹੈਗਾ ਕਿ ਅਸੀਂ ਨਾ ਦੇਖਦੇ ਹੁੰਦੇ ਕਿ ਗਰਮੀਆਂ ਦੇ ਮੈਚ ਹੋਣੇ ਤੇ ਸਰਦੀਆਂ ਦੇ ਮੈਚ ਹੋਣੇ।
ਹਾਂਜੀ।
ਜਿਹੜੇ ਮੈਚ ਹੁੰਦੇ ਸੀ ਉਹ ਨੈਸ਼ਨਲ ਕੈਲੰਡਰ ਬਣਦਾ ਪਹਿਲਾਂ, ਰਾਸ਼ਟਰੀ ਕੈਲੰਡਰ ਬਣਦਾ ਸਕੂਲਾਂ ਦਾ, ਫਿਰ ਸਟੇਟ ਕੈਲੰਡਰ ਬਣਦਾ।
ਹੂੰ ਹੂੰ ਹਾਂਜੀ। ਹੂੰ
ਕੈਲੰਡਰ ਦੇ ਮੁਤਾਬਕ ਹਰ ਸਟੇਟ ਦੇ ਵਿੱਚੋਂ ਕੈਲੰਡਰ ਜਦੋਂ ਆ ਜਾਣਾ ਤੇ ਹਰ ਡਿਸਟ੍ਰਿਕਟ ਉੱਦਾਂ ਹੀ ਖੇਡਾਂ ਕੈਂਪ ਰਖਾ ਦੇਣੇ ਵੀ ਜਿਹੜੀਆਂ ਪਹਿਲਾਂ ਖੇਡਾਂਗੇ ਉਹਦਾ ਮੈਚ ਮੈਚ ਕਰਾ ਦਿਓ, ਤਾਂ ਕਿ ਆਹ ਗਰਮੀ ਦੇ ਦਿਨਾਂ 'ਚ ਜਿਹੜੇ ਬੱਚੇ ਅਭਿਆਸ ਕਰਦੇ ਸੀ ਸਵੇਰੇ ਸ਼ਾਮ, ਪ੍ਰੈਕਟਿਸ ਕਰਕੇ ਫਿਰ ਟੀਮਾਂ ਬਣਨੀਆਂ।
ਹਾਂਜੀ। ਹੂੰ ਜੀ। ਹੂੰ ਹੂੰ
ਹੁਣ ਕਿਤੇ ਗਰਾਊਂਡ ਹੀ ਨਹੀਂ ਮਾਰਕ ਹੋਈ, ਹੈ ਨਾ, ਕਿਤੇ ਕੋਈ ਗਰਾਊਂਡ ਚਾਲੂ ਨਹੀਂ ਹੋਈ ਤੇ ਉਹਨਾਂ ਨੇ ਕੰਪੀਟੀਸ਼ਨ ਸ਼ੁਰੂ ਕਰਾਤੇ।
ਹੂੰ
ਕੰਪੀਟੀਸ਼ਨ ਕਰਾਉਣ ਦੇ ਨਾਲ ਹੀ ਹੋਇਆ ਕਿ ਬੜਾ ਇੱਕ ਮਜ਼ਾਕ ਹੋਇਆ, ਬੱਚਿਆਂ ਨਾਲ ਵੀ ਹੋਇਆ ਔਰ ਖੇਡਾਂ ਨਾਲ ਵੀ ਹੋਇਆ।
ਹੂੰ
ਉਹ ਮਜ਼ਾਕ ਇਹ ਹੋਇਆ ਕਿ ਜਿਹੜੇ ਹੁਣ ਤੁਸੀਂ ਕਿੱ- ਕਿੱਥੇ ਭੇਜੋਗੇ ਬੱਚੇ? ਸਟੇਟ ਭੇਜੋਗੇ ਤੁਸੀਂ, ਨੈਸ਼ਨਲ ਕਿੱਦਾਂ ਭੇਜੋਗੇ?
ਹੂੰ ਬਿਲਕੁਲ ਹਾਂਜੀ, ਜਿਨ੍ਹਾਂ ਨੇ ਪ੍ਰੈਕਟਿਸ ਹੀ ਨਹੀਂ ਕੀਤੀ ਉਹਨਾਂ ਦਾ ਕਿੱਦਾਂ ਹੋ ਸਕਦਾ?
ਹੈ ਨਾ, ਪ੍ਰੈਕਟਿਸ ਨਹੀਂ ਕੀਤੀ ਤੁਸੀਂ, ਡਿਸਟ੍ਰਿਕਟ ਲੈਵਲ ਤੇ ਕੀ ਭੇਜੋਗੇ?
ਜੀ।
ਬੱਚੇ ਤੁਰਨ ਤੋਂ ਪਹਿਲਾਂ ਸਾਹ ਚੜ੍ਹ ਜਾਂਦਾ।
ਹੂੰ
ਅੱਛਾ, ਫਿਰ ਹੁੰਦਾ ਸੀ, ਅਸੀਂ ਇੱਕ ਵਾਰੀ ਇਹ ਵੀ ਗੱਲ ਆਖੀ ਸੀਗੀ ਵੀ ਤੁਸੀਂ ਥੋੜ੍ਹਾ ਜਿਹਾ ਕੰਮ ਕਰਨਾ ਸ਼ੁਰੂ ਕਰੋ, ਵੀ ਤੁਸੀਂ ਗਿਆਰਾਂ ਵਜੇ ਸਟਾਰਟ ਕਰਦੇ ਟੂਰਨਾਮੈਂਟ ਧੁੱਪ ਦੇ ਵਿੱਚ, ਬਹੁਤ ਗਰਮੀ ਦੇ ਵਿੱਚ, ਤੇ ਦੋ ਵਜੇ ਤੁਸੀਂ ਖਤਮ ਕਰਦੇ ਆ, ਹੈ ਨਾ।
ਹੂੰ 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 ਹਾਂਜੀ। ਹੂੰ ਹੂੰ
ਤੁਸੀਂ ਸ਼ੁਰੂ ਛੇ ਵਜੇ ਕੋ ਸਾਢੇ ਛੇ ਕਰੋ, ਦਸ ਵਜੇ ਖਤਮ ਕਰੋ, ਤਾਂ ਕਿ ਬੱਚੇ ਘਰ ਘਰ ਦਾ ਖਾਣਾ ਖਾਣ ਤੇ ਨਾਲ ਰੈਸਟ ਮਿਲ ਜਾਵੇ।
ਹੂੰ ਬਿਲਕੁਲ ਬਿਲਕੁਲ। ਹਾਂਜੀ।
ਬੱਚਿਆਂ ਨੂੰ ਨਾ ਰੈਸਟ ਮਿਲੀ, ਬੱਚੇ ਗਿਆਰਾਂ ਵਜੇ ਸਕੂਲੇ ਗਏ, ਸਕੂਲੋਂ ਉੱਥੇ ਆਏ, ਉੱਥੋਂ ਲੈ ਕੇ ਆਏ, ਉੱਥੋਂ ਫਿਰ ਬੁਰਾ ਹਾਲ, ਬੱਚਿਆਂ ਦੀ ਰਿਫਰੈਸ਼ਮੈਂਟ ਕੋਈ ਵਧੀਆ ਨਹੀਂ ਗੀ।
ਹੂੰ ਹੂੰ ਹੂੰ
ਕੋਈ ਜਿਉਂਦੇ ਜਿਉਂਦੇ ਲੋ- ਬਲਾਕ ਜਿਹੜੇ ਕਰਾਉਂਦੇ ਹੈਗੇ, ਉਹਨਾਂ ਨੇ ਆਪਣੇ ਵੱਲ ਲੰਗਰ ਹੀ ਬਣਾਉਂਦੇ ਆ, ਕੋਈ ਹੋਰ ਵੀ ਰਿਫਰੈਸ਼ਮੈਂਟ ਦਿੰਦੇ ਹੈਗੇ ਆ, ਲੇਕਿਨ ਇਹ ਗੱਲ ਨਹੀਂ ਚੰਗੀ।
ਹੂੰ ਹੂੰ
ਗੱਲ ਹੈਗੀ ਜੇ ਸਾਡੇ ਕੋਲ ਬੱਚੇ ਮਹਿਫੂਜ਼ ਨਹੀਂ, ਬੱਚਿਆਂ ਲਈ ਸਾਡੇ ਕੋਲ ਕੋਈ ਪ੍ਰੋਗਰਾਮ ਹੀ ਹੈ ਨਹੀਂ ਸਾਰਥਕ, ਤੇ ਫਿਰ ਅਸੀਂ ਫਾਰਮੈਲਿਟੀ ਕਿਉਂ ਕਰ ਰਹੇ ਹਾਂ?
ਜੀ ਜੀ। ਹਾਂਜੀ। ਹੂੰ
ਆਲ these are formalities ਵੀ ਤੁਸੀਂ ਸਮਾਂ ਲੰਘਾ ਦਿਓ, ਵੀ ਖੜੇ ਕਰੋ, ਲੰਘਾ ਦਿਓ ਜੀ, ਉਹ ਟੂਰਨਾਮੈਂਟ ਨਿਬੜ ਗਿਆ।
ਹੂੰ
ਕਿਉਂਕਿ ਅਸੀਂ ਪੰਦਰਾਂ ਅਗਸਤ ਚੱਲ ਰਹੀ ਹੈਗੀ ਆ, ਪੰਦਰਾਂ ਅਗਸਤ ਦੀ ਤਿਆਰੀਆਂ ਬੱਚੇ ਕਰ ਰਹੇ ਹੈਗੇ ਆ।
ਹਾਂਜੀ।
ਅਸੀਂ ਹਮੇਸ਼ਾ ਹੀ ਜਦੋਂ ਰਹੇ ਹਾਂ, ਅਸੀਂ ਪੰਦਰਾਂ ਸਤੰਬਰ ਤੋਂ ਬਾਅਦ ਸ਼ੁਰੂ ਕਰੀਦਾ ਸੀ, ਹੈ ਨਾ, ਕੈਲੰਡਰ ਪੰਦਰਾਂ ਸਤੰਬਰ ਤੋਂ ਬਾਅਦ, ਉਸ ਤੋਂ ਪਹਿਲਾਂ ਅਹ, ਪਹਿਲੀ ਅਪ੍ਰੈਲ ਤੋਂ ਬਾਅਦ ਤਾਂ ਕਲਾਸਾਂ ਸ਼ੁਰੂ ਹੋਈਆਂ ਤੇ ਪਹਿਲੀ ਅਗਸਤ ਤੱਕ ਐਡਮਿਸ਼ਨਾਂ ਚੱਲਦੀਆਂ ਸੀ ਜੇ।
ਹੂੰ ਜੀ ਜੀ ਜੀ। ਹਾਂਜੀ। ਹੂੰ।
ਐਡਮਿਸ਼ਨਾਂ ਚੱਲਦੀਆਂ ਸੀ, ਜਿਹੜੇ ਬੱਚੇ ਖਿਡਾਰੀ ਸੀ ਐਡਮਿਸ਼ਨਾਂ ਲੈ ਗਏ, ਉਹਨਾਂ ਨੂੰ ਘੱਟੋ ਘੱਟ ਇੱਕ ਮਹੀਨਾ ਤਾਂ ਪ੍ਰੈਕਟਿਸ ਹੋ ਜਾਵੇ ਪਹਿਲਾਂ,
ਹੂੰ, ਬਿਲਕੁਲ, ਹਾਂਜੀ।
ਹੈ ਨਾ। ਜੇ ਉਹ ਪ੍ਰੈਕਟਿਸ ਕਰਨਗੇ, ਉਹਨਾਂ ਨੂੰ ਰੂਲਸ ਆਫ ਗੇਮ ਪਤਾ ਲੱਗੂ, ਉਹਨਾਂ ਨੂੰ ਗਰਾਊਂਡ ਬਾਰੇ ਪਤਾ ਲੱਗੂ, ਜਿਹਨਾਂ ਨੂੰ ਰੂਲਸ ਬਾਰੇ ਨਹੀਂ ਪਤਾ।
ਹੂੰ। ਹੂੰ।
ਹੁਣ ਬੱਚਿਆਂ ਨੂੰ ਪੁੱਛਿਆ ਮੈਂ ਰੱਸਾ ਕਸ਼ੀ ਵਾਲਾ, ਮੈਂ ਕਿਹਾ ਬੇਟਾ ਇਹ ਕਿੰਨਾ weight ਹੁੰਦਾ?
ਹੂੰ, ਅੱਛਾ ਜੀ।
ਉਹ ਕਹਿੰਦੇ ਸਾਨੂੰ ਨਹੀਂ ਪਤਾ, ਹੈ ਨਾ।
ਹੂੰ।
ਮੈਂ ਕਿਹਾ ਰੱਸੇ ਦੀ ਲੰਬਾਈ ਕਿੰਨੀ ਹੁੰਦੀ ਹੈ? ਕਹਿੰਦਾ ਸਾਨੂੰ ਨਹੀਂ ਪਤਾ।
ਹੂੰ। ਜਦ ਪ੍ਰੈਕਟੀਕਲੀ ਨਹੀਂ ਕਰਾਇਆ ਫਿਰ ਕਿੱਥੋਂ ਪਤਾ ਹੋਣਾ?
ਮੈਂ ਕਿਹਾ ਕਿੰਨੀਆਂ ਪੁੱਲ ਹੁੰਦੀਆਂ?
ਹੂੰ।
ਕਹਿੰਦੇ ਪਤਾ ਨਹੀਂ। ਹੁਣ ਹੁਣ ਇਸ ਹਾਲਾਤ ਦੇ ਵਿੱਚ ਅਸੀਂ ਕੀ ਸਿਖਾ ਰਹੇ ਹਾਂ, ਹੈ ਨਾ?
ਹੂੰ। ਹੂੰ।
ਮਤਲਬ ਇੱਕ ਇਕਾਈ ਨਹੀਂ, ਪੂਰੇ ਪੰਜਾਬ ਦੀ ਖੇਡ ਹੈਗੀ।
ਜੀ।
ਪੂਰੇ ਪੰਜਾਬ 'ਚ ਮੈਂ ਅਖਬਾਰਾਂ ਦੇਖਦਾ, ਤੁਸੀਂ ਇਹ ਸੋਸ਼ਲ ਮੀਡੀਆ ਵੇਖੋ ਕਿ ਬੜੀਆਂ ਫੋਟੋ ਆ ਰਹੀਆਂ, ਮਤਲਬ ਸਪੋਰਟਸ ਕਿੱਟ 'ਚ ਬੱਚੇ ਬੈਠੇ ਆ, ਟਰੋਫੀਆਂ 'ਚ ਫੜੀਆਂ ਹੋਈਆਂ, ਤੇ ਉਹ ਜਿਹੜੇ ਆਫੀਸਰ ਪਿੱਛੇ ਖੜ੍ਹੇ ਆ।
ਹੂੰ ਹੂੰ ਹੂੰ। ਹਾਂਜੀ। ਹਾਂਜੀ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਪਿੱਛੇ ਖੜ੍ਹ ਗਏ ਆ, ਤੁਸੀਂ ਉਹਨਾਂ ਬੱਚਿਆਂ ਪਿੱਛੇ ਖੜ੍ਹੇ ਜਿਹਨਾਂ ਨੂੰ ਕਰਾਇਆ ਕੁਛ ਨਹੀਂ।
ਹੂੰ। ਹੂੰ।
ਜਦੋਂ ਬੱਚੇ ਵੱਡੇ ਹੋਣਗੇ, ਜਦੋਂ ਬੱਚੇ ਪ੍ਰਵਾਨ ਚੜ੍ਹਨਗੇ, ਜਦੋਂ ਕੁਝ ਬਣਨਗੇ, ਅਧਿਆਪਕ ਬਣਨਗੇ, ਕੋਈ ਅਫਸਰ ਬਣਨਗੇ, ਉਹ ਕੀ ਕਹਿਣਗੇ? ਸਾਡਾ ਟੀਚਰ ਕੀ ਕਰਦੇ ਸੀ, ਸਾਨੂੰ ਬਿਨਾਂ ਅਭਿਆਸ ਕਰਾਇਆ, ਬਿਨਾਂ ਖਿਡਾਇਆ ਅਸੀਂ ਕੰਪੀਟੀਸ਼ਨ ਕਰਦੇ ਰਹੇ ਹਾਂ, ਹੈ ਨਾ।
ਹੂੰ। ਹੂੰ।
ਤੁਸੀਂ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਮਾਰ ਰਹੇ ਆ ਤੇ ਆਪਦਾ ਭਵਿੱਖ ਹੀ ਖਤਰੇ ਪਾ ਰਹੇ ਆ।
ਹੂੰ, ਬਿਲਕੁਲ, ਹਾਂਜੀ।
ਤੁਹਾਡੀ ਰਿਸਪੈਕਟ ਕਿੱਥੇ ਰਹੂਗੀ?
ਹੂੰ।
ਜਿਹੜੇ ਟੀਚਰ ਤਿੰਨ ਚਾਰ ਮਹੀਨੇ ਪਹਿਲਾਂ ਕੰਮ ਕਰਦੇ ਸੀ, ਪ੍ਰੈਕਟਿਸ ਕਰਾਉਂਦੇ ਸੀ, ਉਹ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਮਤਲਬ ਮੁਕਾਮ ਹਾਸਲ ਕਰ ਗਏ ਆ, ਜਿਨ੍ਹਾਂ ਨੇ ਚੰਗੀਆਂ ਜੋਬਸ ਵੀ ਲਈਆਂ ਹੈਗੀਆਂ, ਚੰਗੀਆਂ ਚੰਗੇ ਰਿਜ਼ਲਟ ਵੀ ਪੈਦਾ ਕੀਤੇ ਆ, ਉਹ ਜਦੋਂ ਕਿਤੇ ਮਿਲਦੇ ਆ ਉਹ ਪੈਰੀਂ ਹੱਥ ਲਾਉਂਦੇ ਆ ਵੀ ਸਾਡੇ ਜੀਵਨ 'ਚ ਤੁਸੀਂ ਨਾ ਹੁੰਦੇ ਸਾਡਾ ਹਨੇਰਾ ਸੀ, ਹੈ ਨਾ।
ਹੂੰ। ਜੀ। ਹੂੰ, ਹਾਂਜੀ। ਬਿਲਕੁਲ ਸਹੀ, ਹਾਂਜੀ ਜੀ।
ਜੇ ਸਾਡੇ ਜੀਵਨ 'ਚ ਤੁਸੀਂ ਨਾ ਆਉਂਦੇ, ਸਾਡੀ ਨਾ ਫੜਦੇ ਬਾਂਹ, ਤਾਂ ਅਸਾਂ ਰੁਲ ਜਾਣਾ ਸੀ, ਠੀਕ ਆ।
ਹੂੰ, ਬਿਲਕੁਲ ਜੀ।
ਇਸ ਕਰਕੇ ਉਹਨਾਂ ਆਪਣੇ ਗੁਰੂ ਨੂੰ ਯਾਦ ਕਰਦੇ। ਤੇ ਅੱਜ ਦਾ ਜਿਹੜਾ ਗੁਰੂ ਹੈਗਾ ਉਲਝਿਆ ਪਿਆ, ਨਾ ਤੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਪਤਾ, ਜ਼ਿਲ੍ਹਾ ਸਿੱਖਿਆ ਅਫਸਰ ਕਿਸੇ ਸਿੱਖਿਆ ਅਧਿਆਪਕਾਂ ਦੇ ਨਾਲ ਮੀਟਿੰਗ ਨਹੀਂ ਕਰਦਾ, ਕੋਈ ਉਹਨਾਂ ਨਾਲ ਕੋਈ ਮੋਟੀਵੇਸ਼ਨ ਹੈ ਨਹੀਂ ਗੀ, ਕੋਈ ਉਹਨਾਂ ਨੂੰ ਪ੍ਰਬੰਧ ਹੈ ਨਹੀਂ ਗੇ ਕਿ ਸਾਡਾ ਇੱਕ ਟਾਰਗੇਟ ਹੈਗਾ, we are going to achieve the target.
ਹੂੰ। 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 ਹੂੰ।
ਅਸੀਂ ਟਾਰਗੇਟ ਇਹ ਨਹੀਂ ਕਿਹਾ ਕਿ ਜਿੱਤਣਾ ਅਸੀਂ, ਟਾਰਗੇਟ ਇਹ ਹੈਗਾ ਕਿ ਅਸੀਂ ਆਪਣੇ ਸਕੂਲਾਂ 'ਚ ਖੇਡਾਂ ਦਾ ਵਾਤਾਵਰਨ ਪੈਦਾ ਕਰਨਾ, ਹੈ ਨਾ।
ਹੂੰ। ਹੂੰ, ਜੀ, ਹਾਂਜੀ ਜੀ।
ਉਹ ਪ੍ਰਿੰਸੀਪਲਾਂ ਨਾਲ ਕੋਈ ਮੀਟਿੰਗ ਨਹੀਂ, ਪ੍ਰਿੰਸੀਪਲਾਂ ਨਾਲ ਕੋਈ ਮੀਟਿੰਗ ਨਹੀਂ ਕਿਸੇ ਦੀ ਮੈਂ ਦੇਖੀ ਹੋਣੀ।
ਹੂੰ।
ਜੇ ਕਿਤੇ ਦੋ ਚਾਰ ਪਰਸੈਂਟ ਜ਼ਿਲ੍ਹਾ ਸਿੱਖਿਆ ਅਫਸਰ ਕਰਦੇ ਵੀ ਹੋਣਗੇ ਤੇ ਉਹ ਉੱਥੇ ਮੀਟਿੰਗਾਂ ਤਾਂ ਕੀਤੀਆਂ, ਮੀਟਿੰਗਾਂ ਤੋਂ ਬਾਅਦ ਰਿਜ਼ਲਟ ਕੋਈ ਨਹੀਂ, ਹੈ ਨਾ।
ਹੂੰ।
ਸਾਡੇ ਮੈਂ ਦੇਖਿਆ ਕੋਈ ਜ਼ਿਲ੍ਹੇ ਪੱਧਰ 'ਤੇ ਨਾ ਸਾਡੇ ਹੈਗੇ ਅਰਜਨਾ ਅਵਾਰਡੀ ਹੈਗੇ ਆ ਸੱਜਣ ਸਿੰਘ ਚੀਮਾ ਜੀ, ਉਹ ਚਾਹੁੰਦੇ ਆ ਕੋਈ ਬਦਲਾਅ ਹੋਵੇ, ਵਧੀਆ ਸਪੋਰਟਸ ਬਣ ਜਾਵੇ, ਮਤਲਬ ਆ ਜਾਵੇ।
ਹਾਂਜੀ। ਹੂੰ ਹੂੰ ਹੂੰ।
ਅਤੇ ਉਹ ਰਿਟਾਇਰਡ ਨੇ, ਪੰਜਾਬ ਪੁਲਿਸ ਦੇ ਵਿੱਚ ਰਹੇ ਨੇ, ਉਹ ਐਸ ਪੀ ਤੌਰ 'ਤੇ ਰਿਟਾਇਰ ਹੋਏ ਨੇ।
ਠੀਕ ਹੈ ਜੀ।
ਉਹਨਾਂ ਨੇ ਇੱਕ ਵਾਰੀ ਨਾ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਫਿਜ਼ੀਕਲ ਟੀਚਰ ਇਕੱਠੇ ਕੀਤੇ, ਮੀਟਿੰਗ ਕੀਤੀ, ਉਹਨਾਂ ਨੇ ਮੋਟੀਵੇਟ ਕੀਤਾ ਵੀ ਯਾਰ ਤੁਸੀਂ ਬਹੁਤ ਵਧੀਆ, ਤੁਹਾਡੀਆਂ ਆਪਣੀਆਂ ਪ੍ਰਾਪਤੀਆਂ ਅਤੇ ਤੁਸੀਂ ਨਾ ਸਿਰ 'ਤੇ ਹੱਥ ਰੱਖੋ ਬੱਚਿਆਂ ਦੇ, ਆਪਾਂ ਇਹ ਬੱਚਿਆਂ ਨੂੰ ਨਾ ਸਿਹਤ ਚੇਤਨਾ ਦੇਈਏ, ਸਪੋਰਟਸ ਕਲਚਰ ਪੈਦਾ ਕਰੀਏ, ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਲੜ ਰਹੇ ਆ ਉਹਨੂੰ ਅਮਲੀ ਰੂਪ ਦੇ ਦਈਏ।
ਅੱਛਾ ਜੀ। ਹੂੰ ਹੂੰ। ਹੂੰ। ਅੱਛਾ ਜੀ। ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਬੇਨਤੀ ਕੀਤੀ, ਕਰ ਸਕ ਬੇਨਤੀ ਕਰ ਸਕਦਾ, ਲੇਕਿਨ ਕਿਸੇ ਵੀ ਉਹਨਾਂ ਨੇ ਫਿਜ਼ੀਕਲ ਟੀਚਰਾਂ ਨੇ ਤਾਂ ਕਰ ਲਈ ਮੀਟਿੰਗ,
ਹੂੰ। ਹੂੰ ਹੂੰ ਹੂੰ।
ਸਕੂਲ ਮੁਖੀ ਨੇ ਕੀਤੀ ਨਹੀਂ।
ਹੂੰ।
ਹੁਣ ਫਿਜ਼ੀਕਲ ਐਜੂਕੇਸ਼ਨ ਟੀਚਰ ਸਕੂਲੇ ਕਹਿੰਦਾ ਵੀ ਸਾਨੂੰ ਆਹ ਕਹਿੰਦੇ ਆ, ਕਹਿੰਦੇ ਉਹ ਕਹਿੰਦੇ ਹੁੰਦੇ ਆ,
ਹੂੰ।
ਅਸੀਂ ਆਹ ਨਹੀਂ ਕਰਨਾ। ਮਤਲਬ ਹੈਰਾਨਗੀ ਦੀ ਗੱਲ ਆ ਕਿ ਕਲਚਰ ਕਿਉਂ ਖਤਮ ਹੋ ਗਿਆ।
ਹੂੰ ਜੀ।
ਮੈਂ ਤੇ ਕੱਲ੍ਹ ਨਾ ਅਖਬਾਰ 'ਚ ਪੜ੍ਹਦਾ ਸੀ ਇੱਕ ਹੋਰ ਗੱਲ ਵੀ ਅਸੀਂ ਇੰਨਾ ਸਮਝੌਤਾਵਾਦੀ ਹੋ ਗਏ ਆ।
ਹਾਂਜੀ। ਹੂੰ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਸੱਤ ਪ੍ਰਤੀਸ਼ਤ ਦੇ ਰਿਜ਼ਲਟ ਲਈ ਨਕਲਾਂ ਕਰਾਉਂਦੇ ਆ, ਠੀਕ ਆ।
ਹਾਂਜੀ ਜੀ।
ਹੁਣ ਇੱਕ ਨਵਾਂ ਰੂਪ ਆ ਗਿਆ, ਤੈਨੂੰ ਪਤਾ ਲੱਗਾ?
ਹੂੰ ਹੂੰ ਕੀ ਜੀ?
ਸੀ ਬੀ ਐਸ ਈ ਨੇ ਫੈਸਲਾ ਕਰ ਲਿਆ।
ਹੂੰ।
ਉਹਨਾਂ ਕਹਿਤਾ ਵੀ ਨੌਵੀਂ ਕਲਾਸ ਦੇ ਵਿੱਚ ਬੱਚੇ ਕਿਤਾਬਾਂ ਰੱਖ ਕੇ ਪੇਪਰ ਕਰਨਗੇ।
ਹੂੰ, ਅੱਛਾ ਜੀ, ਤੇ ਇਹ ਕਿਹਦਾ ਪੇਪਰ ਹੋਇਆ ਫਿਰ?
ਹਾਂ, ਉਹ ਕਹਿੰਦੇ ਵੀ ਬੱਚਿਆਂ ਨੂੰ ਆਪਾਂ ਕਹਿਣਾ ਵੀ ਤੁਸੀਂ ਪੜ੍ਹੋ ਤੇ ਕਿਤਾਬ 'ਚੋਂ ਆਪਣਾ ਕੁਐਸਚਨ ਲੱਭੋ ਤੇ ਲਿਖ ਲਓ, ਹਨਾ।
ਅੱਛਾ ਜੀ।
ਇਹਨਾਂ ਥੋੜ੍ਹਾ ਕਿ ਬੱਚੇ ਨੇ ਲਿਖ ਲਿਆ ਵੀ ਉਹ ਸਾਲ ਭਰ ਕਿਤਾਬ ਪਰੋਂ ਚੱਕਤੀ, ਹਨਾ।
ਹਾਂ। ਹੂੰ।
ਭਾਵ ਕਿ ਕੋਈ ਬੱਚਾ ਪੜ੍ਹ ਕੇ ਕੋਈ ਮੈਡੀਕਲ ਡਾਕਟਰ ਨਾ ਬਣੇ, ਕੋਈ ਇੰਜੀਨੀਅਰ ਨਾ ਬਣੇ, ਕੋਈ ਆਈ ਏ ਐਸ ਨਾ ਬਣੇ, ਕੋਈ ਪੀ ਸੀ ਐਸ ਨਾ ਕਰੇ, ਕੋਈ ਆਈ ਪੀ ਐਸ ਨਾ ਕਰੇ, ਇਹਨੂੰ ਜੋਗਾ ਨਹੀਂ ਛੱਡਣਾ।
ਹੂੰ। ਅੱਛਾ ਜੀ।
ਜਿੱਦਾਂ ਇਹਨਾਂ ਨੇ ਪਹਿਲਾਂ ਪੰਜਾਬ ਦੇ ਵਿੱਚ ਸੱਤ ਪ੍ਰਤੀਸ਼ਤ ਦੇ ਵਿੱਚ ਕੀ ਆ, ਬਾਨਵੇਂ ਅਠਾਨਵੇਂ ਨੰਬਰ ਲੈ ਤੇ ਨਕਲਾਂ ਕਰਾ ਕੇ, ਬੱਚਿਆਂ ਨੂੰ ਆਉਂਦਾ ਕੁਝ ਨਹੀਂ।
ਹਾਂਜੀ ਜੀ।
ਜਦੋਂ ਬੱਚਿਆਂ ਦੇ ਕੰਪੀਟੀਸ਼ਨ, ਬੱਚੇ ਬਾਹਰ ਆ,
ਹੂੰ, ਬਿਲਕੁਲ।
ਹਨਾ।
ਹੂੰ।
ਇਸੇ ਤਰ੍ਹਾਂ ਹੀ ਇਹ ਨਵੀਂ ਇੱਕ ਪਾਲਿਸੀ ਬਣਾਈ ਆ ਕਿ ਇੰਡੀਆ ਲੈਵਲ ਤੇ, ਉਹ ਯਾਰ ਸ਼ਰਮ ਕਰੋ ਕੋਈ।
ਹੂੰ।
ਤੁਸੀਂ ਇੱਕ ਅਧਿਆਪਕ ਦੇਣ ਦੀ ਬਜਾਏ, ਜਿਹਨੇ ਜਿਹਨਾਂ ਪੜ੍ਹਾਉਣਾ ਉਹ ਅਧਿਆਪਕ ਦੇਣ ਦੀ ਬਜਾਏ ਤੁਸੀਂ ਕਿਤਾਬ ਰੱਖਤੀ ਸਾਲ ਬਾਅਦ ਮੂਹਰੇ ਉਹਦੇ।
ਹੂੰ। ਹੂੰ।
ਇਹ ਤੁਸੀਂ ਕਿਹੜੀ ਪਾਲਿਸੀ ਲੈ ਕੇ ਆ ਰਹੇ ਹੋ?
ਹੂੰ, ਇਹ ਕਿੰਨਾ ਬੇੜਾ ਗਰਕ ਕਰਨ ਵਾਲਾ ਕੰਮ ਆ।
ਉਹਦੇ ਬੇੜਾ ਗਰਕ ਕਰਨ ਵਾਲਾ ਨਵੀਂ ਪਾਲਿਸੀ, ਉਹਦੇ ਪਿੱਛੇ ਬੜਾ ਵੀ ਬੱਚਿਆਂ ਦੇ ਅਸੀਂ ਨਾ ਜੀ ਮਾਨਸਿਕ ਤਣਾਅ ਘੱਟ ਕਰ ਰਹੇ ਹਾਂ, ਵੀ ਐਜੂ ਉਹਦਾ ਐਗਜ਼ਾਮੀਨ ਦਾ ਮਾਨਸਿਕ ਤਣਾਅ ਘੱਟ ਕਰ ਰਹੇ ਹਾਂ।
ਅੱਛਾ ਜੀ। ਹੂੰ ਹੂੰ ਹੂੰ।
ਤਣਾਅ ਤਾਂ ਹੈ ਹੀ ਨਹੀਂ।
ਹੂੰ। ਬਿਲਕੁਲ।
ਮੇਰਾ ਮੇਰਾ ਪੋਤਰਾ ਪੰਜ ਸਾਲ ਦਾ, ਕੱਲ੍ਹ ਨਾ ਮੇਰੇ ਉਹ ਕਮਰੇ 'ਤੇ ਬੈਠਾ ਤੇ ਉਹਨੇ ਗੱਦਾ ਵਿਛਾਇਆ ਵੱਡਾ ਤੇ ਇੱਕ ਉਹਨੇ ਨਾ ਉੱਤੋਂ ਬੈੱਡ ਤੋਂ ਛਾਲ ਮਾਰਦਾ ਸੋਫੇ 'ਤੇ, ਤੇ ਉਹ ਕਾਫੀ ਉਹ ਪੰਜ ਫੁੱਟ ਜਗ੍ਹਾ ਹੈ, ਕਾਫੀ ਛਾਲ ਛੋੜਾ ਪੰਜ ਸੌ ਵਜੇ ਕਿੱਦਾਂ ਮਾਰ ਲਊ।
ਹਾਂਜੀ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਉਹਨੇ ਪਤਾ ਕੀ ਕੀਤਾ, ਉਹਨੇ ਸੈਂਟਰ 'ਚ ਇੱਕ ਰੱਖ ਲਿਆ, ਉਹ ਪਿੱਲੋ ਰੱਖ ਲਿਆ।
ਹੂੰ।
ਮੈਂ ਕਿਹਾ ਇੱਕ ਵਾਰ ਡਿੱਗ ਪਊਗਾ, ਸੱਟ ਵੱਜੂ ਤੇਰੇ। ਕਹਿੰਦਾ ਨਹੀਂ ਨਹੀਂ ਨਹੀਂ, ਕਹਿੰਦਾ ਮੈਂ ਜੰਪ ਹੀ ਤਾਂ ਮਾਰ ਰਿਹਾ।
ਹੂੰ। ਹੂੰ।
ਕਹਿੰਦਾ ਮੈਂ ਨਾ ਉੱਥੇ ਨਹੀਂ ਜਾਣਾ, ਮੈਂ ਇਹਨੂੰ ਇਹਨੂੰ ਟੱਪਣਾ।
ਹੂੰ, ਅੱਛਾ ਜੀ।
ਉਹ ਫਲਾਈਟ ਕੀਤੀ, ਟੱਪ ਗਿਆ।
<chuckles> ਹੂੰ।
ਤੇ ਮੈਂ ਕਹਾਂ ਵੀ ਆਹ ਤਾਂ ਸਾਡੇ ਕੋਚਾਂ ਕੋਲ ਵੀ ਹੈ ਨਹੀਂ ਥਿਊਰੀ।
ਹੂੰ।
ਜਦੋਂ ਅਸੀਂ ਬੱਚਿਆਂ ਨੂੰ ਮੌਕੇ ਪ੍ਰਦਾਨ ਕਰਾਂਗੇ, ਜਦੋਂ ਉਹਨੂੰ ਮੌਕਾ ਦੇਵਾਂਗੇ, ਤੇ ਡੈਫੀਨੇਟਲੀ ਉਹ ਨਵੇਂ ਰਿਸਰਚ ਪੈਦਾ ਕਰਨਗੇ।
ਜੀ। ਹਾਂਜੀ। ਹੂੰ, ਬਿਲਕੁਲ, ਹਾਂਜੀ।
ਜਦੋਂ ਅਸੀਂ ਮੌਕੇ ਖੋਹ ਕੇ ਉਹਨਾਂ ਨੂੰ ਪੇਪਰ ਦੇਤਾ ਸਿੱਧਾ ਕਰਾ ਲਾ, ਤੇ ਤੁਹਾਡੇ ਉਹੋ ਜਿਹਾ ਪੇਪਰ ਆ ਰਿਹਾ ਗਾਂਹ ਨੂੰ, ਉਹੋ ਜਿਹੀਆਂ ਸਾਡੀਆਂ ਸਪੋਰਟਸ ਆ ਰਹੀਆਂ।
ਹੂੰ। ਹੂੰ। ਹੂੰ।
ਅਸੀਂ ਕਿਉਂ ਮਾਰ ਰਹੇ ਹਾਂ ਬੱਚਿਆਂ ਨੂੰ? ਅਸੀਂ ਬੱਚਿਆਂ ਦੇ ਕਾਤਲ ਕਦੋਂ ਬਣ ਗਏ?
ਹੂੰ, ਬਿਲਕੁਲ।
ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਦੀਆਂ ਲੱਖ ਮਜਬੂਰੀਆਂ ਹੋਣਗੀਆਂ, ਹਨਾ।
ਹੂੰ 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 ਜੀ।
ਤੁਸੀਂ ਸਪੋਰਟਸ ਵਿੰਗ ਕਿੰਨੇ ਸਟਾਰਟ ਕੀਤੇ ਆ?
ਹੂੰ।
ਮੈਂ ਦੇਖਿਆ ਇੱਕ ਪਿੱਛੇ ਜਿਹਾ ਆਇਆ, ਮੈਨੂੰ ਕੋਈ ਕਹਿੰਦੇ ਜੀ ਸਾਡੇ ਕਪੂਰਥਲੇ ਆਇਆ, ਕਹਿੰਦੇ ਸਾਨੂੰ ਜੀ ਉਹ ਡੇ ਸਕਾਲਰ ਮਿਲ ਗਿਆ, ਕਬੱਡੀ ਦਾ ਵਿੰਗ ਮਿਲ ਗਿਆ, ਸਰ ਆਇਓ ਤੇ ਉਦਘਾਟਨ ਕਰਨਾ ਅੱਜ ਅਸੀਂ ਉਹਨਾਂ ਦਾ ਇੱਕ ਸਕੂਲ ਦੇ ਵਿੱਚ।
ਹੂੰ, ਠੀਕ ਹੈ ਜੀ। ਹਾਂ ਹਾਂ ਹਾਂ।
ਤੇ ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਕਿਹਾ ਤੁਸੀਂ ਯਾਰ ਟੂਰਨਾਮੈਂਟ ਕਦੋਂ ਆ? ਕਹਿੰਦੇ ਅਗਲੇ ਹਫ਼ਤੇ ਆ।
ਹੂੰ, ਅੱਛਾ ਜੀ।
ਤੇ ਮੈਂ ਕਿਹਾ ਵੀ ਇਹ ਇਹ ਕੀ ਕਰਨ ਲੱਗੇ ਤੁਸੀਂ?
ਹੂੰ ਹੂੰ ਹੂੰ
ਤੁਸੀਂ ਵਿੰਗ ਭਰਤੀ ਕਰ ਰਹੇ ਆ, ਮੁੰਡੇ ਨੂੰ ਕਦੋਂ ਕਰਾਓਗੇ ਪ੍ਰੈਕਟਿਸ?
ਹੂੰ
ਅਸੀਂ ਜਦੋਂ ਡਿਸਟ੍ਰਿਕਟ ਲੈਵਲ ਦਾ ਵਿੰਗ ਲਾਈ ਲਾਈਦਾ ਸੀ, ਕੈਂਪ ਲਾਈਦਾ ਸੀ, ਘੱਟੋ ਘੱਟ ਇੱਕੀ ਦਿਨ ਲਾਈਦਾ ਸੀ, ਤੇ ਤੁਸੀਂ ਪ੍ਰੈਕਟਿਸ ਨਹੀਂ ਪੰਜ ਦਿਨ ਕੀਤੀ।
ਹੂੰ ਹੂੰ ਤੇ ਇੱਥੇ ਹਫ਼ਤੇ ਦੇ ਵਿੱਚ ਹੀ ਟੂਰਨਾਮੈਂਟ ਆ ਗਿਆ।
ਤੁਸੀਂ ਡਰਾਮਾ ਕਿਹੜਾ ਹੋ ਰਿਹਾ ਹੈ, ਕੌਣ ਕਰਵਾ ਰਿਹਾ ਤੁਹਾਡੇ ਪਿੱਛੇ?
ਜੀ ਜੀ।
ਕਾਰਨ ਕੀ ਆ? ਉਹ ਕਹਿੰਦੇ ਅਸੀਂ ਇੱਕ ਨਾ ਫਾਰਮੈਲਿਟੀ ਕਰਤੀ ਆ, ਤੁਸੀਂ ਜਿੱਦਾਂ ਮਰਜ਼ੀ ਕਰ ਲਓ।
ਹੂੰ ਅੱਛਾ ਜੀ।
ਐਕਚੁਅਲੀ ਜਿਹੜਾ ਹੈਗਾ ਮੈਨੂੰ ਮਤਲਬ ਇਹ ਲੱਗਦਾ ਕਿ ਸਿੱਖਿਆ ਵਿਭਾਗ ਦੇ ਵਿੱਚ ਚੈਪਟਰ ਕਲੋਜ਼ ਹੋ ਗਿਆ ਹੈਗਾ, ਹਨਾ, ਵੀ ਪੜ੍ਹਾਈ ਦਾ ਵੀ ਹੋ ਗਿਆ, ਤੁਹਾਡਾ ਖੇਡਾਂ ਦਾ ਵੀ ਹੋ ਗਿਆ।
ਹੂੰ ਜੀ। ਹੂੰ
ਜਦੋਂ ਤੁਹਾਡੇ ਖੇਡਾਂ ਦੇ ਅਧਿਆਪਕ ਹੀ ਹੈ ਨਹੀਂ, ਜਦੋਂ ਤੁਹਾਡੇ ਪੜ੍ਹਾਉਣ ਵਾਲੇ ਅਧਿਆਪਕ ਹੈ ਨਹੀਂ, ਤੁਸੀਂ ਸਿੱਖਿਆ ਕ੍ਰਾਂਤੀ ਨੂੰ ਕਿਹੜੀ ਭ੍ਰਾਂਤੀ 'ਚ ਪਾ ਰਹੇ ਹੋ, ਹਨਾ?
ਹੂੰ ਹੂੰ ਬਿਲਕੁਲ ਸਹੀ।
ਤੁਸੀਂ ਸ਼ਰੇਆਮ ਜਿਹੜਾ ਦੋ ਮਹੀਨੇ ਬਾਅਦ ਪੇਪਰ ਹੋਣੇ ਸੀਗੇ ਇਹਨਾਂ ਦੇ, ਸਪੋਰਟਸ ਕੰਪੀਟੀਸ਼ਨ ਹੋਣੇ ਸੀਗੇ ਜ਼ੋਨਲ ਲੈਵਲ ਦੇ, ਫਿਰ ਡਿਸਟ੍ਰਿਕਟ ਲੈਵਲ ਹੋਣੀ ਸੀ, ਫਿਰ ਡਿਸਟ੍ਰਿਕਟ ਦੇ ਕੈਂਪ ਲੱਗੇ, ਫਿਰ ਸਟੇਟ ਲੈਵਲ ਜਾਣਾ ਸੀ, ਕੈਂਪ ਲੱਗੇ, ਫਿਰ ਨੈਸ਼ਨਲ ਪੱਧਰ ਜਾਣਾ ਸੀ।
ਹਾਂਜੀ।
ਅੱਜ ਪੰਜਾਬ ਦੀ ਪੋਜੀਸ਼ਨ ਕੀ ਰਹਿ ਗਈ ਨੈਸ਼ਨਲ ਦੇ ਵਿੱਚ?
ਹੂੰ ਹੂੰ ਬਿਲਕੁਲ।
ਪੰਜਾਬ ਮਤਲਬ ਇੱਕ ਗੱਲ ਸੀਗੀ ਜਿੱਥੇ ਓਲੰਪਿਕ ਝੰਡੀ ਹੁੰਦੀ ਸਾਡੀ, ਅੱਜ ਪੰਜਾਬ ਨੈਸ਼ਨਲ ਸਕੂਲਾਂ ਦੇ ਵਿੱਚ ਸਾਡਾ ਜ਼ੀਰੋ ਹੀ ਹੋ ਗਏ ਸੀ।
ਹੂੰ ਹੂੰ
ਸਾਡੀਆਂ ਪ੍ਰਾਪਤੀਆਂ ਹੀ ਨਹੀਂ। ਸਾਡੀਆਂ ਪ੍ਰਾਪਤੀਆਂ ਕਿੱਥੇ ਹੈਗੀਆਂ? ਜਿਹੜੀਆਂ ਇੰਡੋਰ ਗੇਮਸ ਹੈਗੀਆਂ, ਆਹ ਸ਼ੂਟਿੰਗ 'ਚ ਆ ਗਈ ਜੀ, ਸਾਡੀ ਆ ਵੁਸੂ 'ਚ ਆ ਗਈ ਜੀ, ਜਿਹੜੀਆਂ ਗੇਮ ਦਾ ਲੋਕਾਂ ਨੂੰ ਪਤਾ ਹੀ ਨਹੀਂਗਾ ਔਰ ਜਿਹਨਾਂ ਦੀ ਕੰਡੀਸ਼ਨ ਵੀ ਨਹੀਂ ਹੁੰਦੀ ਉਹ ਉੱਪਰ ਲੈ ਕੇ ਆ ਰਹੇ ਆ।
ਹਾਂਜੀ। ਹੂੰ ਹੂੰ
ਜਿਹੜੀਆਂ ਖੇਡਾਂ ਦੀ ਕੰਡੀਸ਼ਨ ਹੀ ਹੈ ਨਹੀਂ, ਜਿਹੜੀਆਂ ਸਾਡੀਆਂ ਜ਼ਮੀਨ ਨਾਲ ਜੁੜੀਆਂ ਖੇਡਾਂ ਸੀਗੀਆਂ, ਜਿਹੜੀਆਂ ਖਿੱਤੇ ਨਾਲ ਜੁੜੀਆਂ ਖੇਤਾਂ ਖੇਡਾਂ ਸੀਗੀਆਂ, ਉਹ ਤੁਸੀਂ ਕਲੋਜ਼ ਕਰਤੀਆਂ ਹੈਗੀਆਂ, ਫਿਰ ਕਿਵੇਂ ਹੋਊਗਾ, ਹਨਾ?
ਜੀ। ਹੂੰ ਬਿਲਕੁਲ ਸਹੀ।
ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਖੇਡਾਂ ਤੋਂ ਬਿਨਾਂ ਜਾਂ ਸਰੀਰ ਹਰਕਤ ਤੋਂ ਬਿਨਾਂ ਕੋਈ ਵੀ ਸਕੂਲ, ਆਪਾਂ ਅੱਗੇ ਵੀ ਕਈ ਵਾਰੀ ਗੱਲ ਕਰਦੇ ਹੁੰਦੇ ਹਾਂ, ਕੋਈ ਵੀ ਸਕੂਲ ਜਿਹਦੇ 'ਚ ਗਰਾਊਂਡ ਨਹੀਂ ਉਹ ਸਕੂਲ ਅਧੂਰਾ।
ਹੂੰ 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 ਬਿਲਕੁਲ।
ਉਹ ਗਰਾਊਂਡ ਜਿਹਦੇ ਸਕੂਲ ਨਹੀਂ ਉਹ ਗਰਾਊਂਡ ਪੂਰੀ ਆ, ਜਿੱਥੇ ਬੱਚੇ ਦੇ ਸਰਬਪੱਖੀ ਵਿਕਾਸ ਲਈ ਅਸੀਂ ਕੁਝ ਨਾ ਕੁਝ ਸਿਖਾਉਂਦੇ ਹਾਂ।
ਹੂੰ ਹੂੰ ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਅੱਗੇ ਗੱਲਬਾਤ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਵੀ ਕੈਲੰਡਰ ਜਾਰੀ ਹੋ ਚੁੱਕਾ ਹੈ। ਇਸ ਕੈਲੰਡਰ ਦੇ ਜਾਰੀ ਹੋਣ ਦੇ ਨਾਲ ਸੂਬੇ ਦੇ ਵਿੱਚ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਦੀ ਪਹਿਲਕਦਮੀ ਸ਼ੁਰੂ ਕੀਤੀ ਗਈ ਹੈ। ਕੀ ਇਸ ਪ੍ਰੋਗਰਾਮ ਨੇ ਪੰਜਾਬ ਦੇ ਵਿੱਚ ਖੇਡਾਂ ਦਾ ਵਾਤਾਵਰਣ ਪੈਦਾ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਇਸ ਦਾ ਨੌਜਵਾਨਾਂ ਤੇ ਸਕੂਲੀ ਵਿਦਿਆਰਥੀਆਂ ਤੇ ਕਿੰਨਾ ਕੁ ਪ੍ਰਭਾਵ ਪਿਆ ਲੱਗਦਾ ਹੈ? ਕੀ ਲੱਗਦਾ ਹੈ ਤੁਹਾਨੂੰ ਵੈਸੇ?
ਹੂੰ ਦੇਖੋ, ਗੱਲ ਸਭ ਤੋਂ ਪਹਿਲਾਂ ਹੈਗੀ ਆ ਕਿ ਸਾਡੀ ਪੰਜਾਬ ਦੀ ਪੋਜੀਸ਼ਨ ਇਹ ਹੈਗੀ ਆ ਕਿ ਆਹ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਸੀ ਭਗਵੰਤ ਮਾਨ ਸਰਕਾਰ ਨੇ।
ਹਾਂਜੀ।
ਤੁਸੀਂ ਹੈਰਾਨ ਹੋ ਜਾਓਗੇ, ਤੇਰਾਂ ਕਰੋੜ ਦਾ ਬਜਟ ਆ, ਤੇਰਾਂ ਕਰੋੜ ਦਾ ਬਜਟ।
ਹੂੰ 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 ਹੂੰ
ਜਦੋਂ ਤੋਂ ਖੇਡਾਂ ਸ਼ੁਰੂ ਹੋਈਆਂ ਉਦੋਂ ਦੀ ਜਿਹੜੀ ਪੰਜਾਬ, ਅੱਠ ਸਾਲ ਹੋ ਗਏ ਆ, ਪੰਜਾਬ ਜਿਹੜੀ ਓਲੰਪਿਕ ਐਸੋਸੀਏਸ਼ਨ ਆ ਉਹਦੀ ਗਤੀਵਿਧੀਆਂ ਬੰਦ ਹੈਗੀਆਂ, ਠੀਕ ਆ।
ਹੂੰ ਹੂੰ
ਤੀਹ ਸਾਲ ਹੋ ਗਿਆ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਹ ਜਿਹੜੀ ਡਿਸਟ੍ਰਿਕਟ ਓਲੰਪਿਕ ਐਸੋਸੀਏਸ਼ਨ ਦੀ ਮੀਟਿੰਗ ਹੀ ਨਹੀਂ ਹੋਈ, ਠੀਕ ਆ ਜੀ।
ਹੂੰ
ਜਿੰਨੀਆਂ ਕੁ ਗੇਮ ਦੀਆਂ ਐਸੋਸੀਏਸ਼ਨ ਹੈਗੀਆਂ ਉਹ ਸਾਰੀਆਂ ਕਲੋਜ਼ ਹੋ ਗਈਆਂ, ਹੈ ਨਾ।
ਹੂੰ ਹੂੰ ਹੂੰ
ਇਹ ਖੇਡਾਂ ਵਤਨ ਪੰਜਾਬ ਦੀਆਂ ਕੀ ਕੀ ਦਿਖਾਉਣ ਲੱਗੇ ਆ?
ਅੱਜ ਰਾਸ਼ਟਰੀ ਖੇਡਾਂ ਹੋਈਆਂ, ਰਾਸ਼ਟਰੀ ਜਿਹੜੀਆਂ ਖੇਡਾਂ ਹੁੰਦੀਆਂ ਨਾ, ਜਿੱਦਾਂ ਖੇਡਾਂ ਵਤਨ ਦੀਆਂ, ਤੇ ਉਹਦੇ ਵਿੱਚ ਰਾਸ਼ਟਰੀ ਸਕੂਲ ਸਕੂਲ ਖੇਡਾਂ, ਰਾਸ਼ਟਰੀ ਖੇਡਾਂ ਦੂਜੀ ਚੱਲਦੀਆਂ ਹੈਗੀਆਂ, ਖੇਲੋ ਇੰਡੀਆ, ਉਹਦੇ ਵਿੱਚ ਸਾਡਾ ਨੌਵਾਂ ਸਥਾਨ ਆ ਪੰਜਾਬ ਦਾ, ਕਦੇ ਪਹਿਲਾਂ ਹੁੰਦਾ ਸੀ।
ਹਾਂਜੀ। ਹੂੰ। ਹੂੰ।
ਪਰ ਉਹਦੇ ਵਿੱਚ ਜਿਹੜੇ ਜਿਹੜੇ ਸ਼ੂਟਰਸ ਨੇ, ਦੋ ਤਿੰਨ ਸ਼ੂਟਰ ਹੈਗੇ ਆ ਜਿਹਨਾਂ ਤਿੰਨ ਗੋਲਡ ਮੈਡਲ ਲਏ ਹੈਗੇ ਆ, ਉਹ ਤਿੰਨੋਂ ਹੀ ਕਿਸੇ ਮਹਿਕਮਿਆਂ ਦੇ ਵੱਲੋਂ ਖੇਡਦੇ ਆ, ਡਿਪਾਰਟਮੈਂਟਸ ਵੱਲੋਂ ਪੁਰਾਣੇ ਆ, ਜਿਹਨਾਂ ਦੇ ਮੈਡਲ ਬਾਹਰ ਕੱਢ ਦਈਏ, ਸਾਡਾ ਪੰਦਰਵਾਂ ਸਥਾਨ ਆ,
ਜੀ। ਹੂੰ। ਅੱਛਾ ਜੀ। ਹੂੰ ਹੂੰ। ਹੂੰ। ਫਿਰ ਹੈ ਹੀ ਨਹੀਂ ਕੁਛ ਵੀ।
ਹੈ ਹੀ ਨਹੀਂ ਕੁਝ ਵੀ।
ਹੂੰ।
ਅਸੀਂ ਦਮਗਜ਼ਾ ਕਾਹਤੇ ਮਾਰ ਰਹੇ ਹਾਂ?
ਹਾਂ।
ਜਿਹੜਾ ਇਹ ਤੇਰਾਂ ਕਰੋੜ ਦਾ ਬਜਟ ਆ, ਇਹ ਸਿਰਫ ਇੱਕ ਡਰਾਮਾ ਕਰ ਰਹੇ ਹੈਗੇ ਆ।
ਹਾਂਜੀ। ਹੂੰ ਹੂੰ ਹੂੰ।
ਔਰ ਇਹ ਖੇਲੋ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ, ਇਹਨਾਂ ਨੇ ਸਕੂਲੀ ਖੇਡਾਂ ਦਾ ਕਤਲ ਕੀਤਾ, ਠੀਕ ਆ ਨਾ?
ਹੂੰ।
ਖੇਡਾਂ ਵਤਨ ਪੰਜਾਬ ਦੀਆਂ ਕਰਾਓ ਤੁਸੀਂ, ਉਹਦਾ ਏਜ ਗਰੁੱਪ ਚਾਹੀਦਾ ਵਾ ਇੱਕੀ ਸਾਲ ਤੋਂ ਉੱਪਰ।
ਹੂੰ। ਹੂੰ ਹੂੰ ਹੂੰ।
ਜਿਹੜਾ ਚੌਦਾਂ, ਸਤਾਰਾਂ ਤੇ ਉੱਨੀ ਸਾਲ ਗਰੁੱਪ ਹੈਗਾ, ਉਹ ਸਕੂਲਾਂ ਦਾ ਗਰੁੱਪ ਆ। ਸਕੂਲਾਂ ਦੀਆਂ ਖੇਡਾਂ ਜਿਹੜੀਆਂ ਹੈਗੀਆਂ, ਉਹ ਸਕੂਲਾਂ ਦੇ ਪੱਧਰ ਤੇ ਵੱਖਰੀਆਂ ਹੋਣੀਆਂ ਚਾਹੀਦੀਆਂ, ਨਾ ਕਿ ਉਹ ਖੇਲੋ ਖੇਡਾਂ ਵਤਨ ਪੰਜਾਬ ਦੀਆਂ ਹਿੱਸਾ ਨਹੀਂ ਬਣਨੀਆਂ ਚਾਹੀਦੀਆਂ।
ਹੂੰ। ਖੇਡਾਂ ਵਤਨ ਪੰਜਾਬ ਦੀ। ਹਾਂਜੀ।
ਖੇਡਾਂ ਵਤਨ ਪੰਜਾਬ ਦੀਆਂ ਚਾਹੀਦੀਆਂ ਕਿ ਅਡਲਟ, ਮਹਿਲਾ ਤੇ ਮਰਦ, ਉਹ ਇੱਕੀ ਸਾਲ ਤੋਂ ਉੱਪਰ ਹੋਣ, ਇੱਕੀ ਸਾਲ ਦਾ ਗਰੁੱਪ ਹੋਵੇ, ਪੈਂਤੀ ਦਾ ਹੋਵੇ, ਪਚਵੰਜਾ ਦਾ ਕਰਾ ਲਓ, ਵੈਟਰਨ ਕਰਾ ਲਓ, ਪਰ ਤੁਸੀਂ ਬੱਚਿਆਂ ਨੂੰ ਨਾ ਕਿੱਲ ਕਰੋ।
ਹੂੰ। ਜੀ। ਹੂੰ। ਹੂੰ ਹੂੰ ਹੂੰ। ਜੀ। ਹੂੰ।
ਹੁਣ ਉਹੀ ਤਾਂ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹ ਸਕੂਲਾਂ ਦੀਆਂ ਖੇਡਾਂ ਖੇਡਣ ਕਿ ਉਹ ਖੇਡਾਂ ਵਤਨ ਪੰਜਾਬ ਦੀਆਂ ਖੇਡਣ?
ਹੂੰ। ਜੀ। ਹੂੰ।
ਠੀਕ ਹੈ ਨਾ?
ਜੀ।
ਮਤਲਬ ਉਹੀ ਬੱਚਾ ਵਾਰ-ਵਾਰ ਉਹਨੂੰ ਕਰਾਇਆ ਜਾ ਰਿਹਾ, ਉਹਨੂੰ ਨਾ ਉਹਨੂੰ ਪੜ੍ਹਨ ਦਿੱਤਾ ਜਾ ਰਿਹਾ, ਨਾ ਉਹਨੂੰ ਖੇਡਣ ਦਿੱਤਾ ਜਾ ਰਿਹਾ, ਤੇ ਉਹਨੂੰ ਤੁਸੀਂ ਵਾਰ-ਵਾਰ ਕੀ ਦਿਖਾ ਰਹੇ ਆ?
ਹੂੰ। ਹਾਂ। ਹੂੰ।
ਤੁਸੀਂ ਇਹ ਦੇਖਿਆ ਹੋਣਾ ਕਿ ਪਿਛਲੀਆਂ ਖੇਡਾਂ ਮੈਂ ਦੇਖੀਆਂ, ਤੇਰਾਂ ਕਰੋੜ ਦਾ ਤੁਹਾਡਾ ਬਜਟ ਹੈਗਾ, ਲੰਗਰ 'ਚ ਹੀ ਪੈ ਗਿਆ।
ਜੀ। ਹੂੰ।
ਇਹਨਾਂ ਨੇ ਡਿਸਟ੍ਰਿਕਟ ਪੱਧਰ ਤੇ ਸੌ ਰੁਪਏ ਦਾ ਖਾਣਾ ਦੇ ਦਿੱਤਾ ਜਿੰਨੇ ਬੱਚੇ ਆ, ਸੌ ਰੁਪਏ ਦਾ ਖਾਣਾ, ਯਕੀਨ ਕਰੀ ਪੰਦਰਾਂ ਰੁਪਏ ਦਾ ਖਾਣਾ ਨੀਗਾ।
ਹਾਂਜੀ ਹਾਂਜੀ। ਹੂੰ।
ਔਰ ਪਿਛਲੀ ਵਾਰੀ ਸੰਗਰੂਰ ਤੋਂ ਪੰਜ ਛੇ ਲੱਖ ਦਾ ਬਿੱਲ ਫਸ ਗਿਆ ਝੂਠਾ।
ਜੀ।
ਮਤਲਬ ਤੁਸੀਂ ਲੁੱਟ ਕਿਉਂ ਬਣਾਈ ਹੋਈ ਹੈ?
ਹਾਂਜੀ।
ਅਜੇ ਜਿਹੜੀਆਂ ਮਤਲਬ ਖੇਲੋ ਇੰਡੀਆ ਖੇਡਾਂ ਦੇ ਵਿੱਚ ਜਿਹੜੀਆਂ ਸਪੋਰਟਸ ਕਿੱਟਾਂ ਦਿੱਤੀਆਂ, ਉਹਦਾ ਰੌਲਾ ਚੱਲਣ ਡਿਆ, ਠੀਕ ਆ।
ਹੂੰ।
ਹੁਣ ਕੱਲ੍ਹ ਪਰਸੋਂ ਦੇ ਦੇਖਿਆ ਕਿ ਚੱਲਦਾ ਕਿ ਪੰਜਾਬ ਓਲੰਪਿਕ ਐਸੋਸੀਏਸ਼ਨ ਤੇ sports department, Punjab sport department, ਇਹਨਾਂ ਦੀ ਆਪਸ ਰੱਸਾਕਸ਼ੀ ਚੱਲ ਰਹੀ ਹੈਗੀ ਹੈ।
ਹੂੰ। ਜੀ। ਹੂੰ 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 ਹੂੰ।
ਉਹ ਦੱਸ ਰਹੇ ਵੀ ਤੁਹਾਡਾ ਬੇੜਾ ਕਿਉਂ ਗਰਕ ਕੀਤਾ ਤੁਸੀਂ।
ਹੂੰ।
ਉਹਨਾਂ ਦੀ ਜਿਹੜੀ ਰੱਸਾਕਸ਼ੀ ਚੱਲੀ ਆ, ਉਹਨੇ ਮਤਲਬ ਬਿੱਲੀ ਥੈਲੇ ਤੋਂ ਬਾਹਰ ਲੈਣ ਦੀ ਪੰਜਾਬ ਸਰਕਾਰ ਦੀ, ਹਨਾ, ਵੀ ਤੁਹਾਡਾ ਤੇਰਾਂ ਕਰੋੜ ਰੁਪਈਆ ਥੋੜ੍ਹਾ ਨਹੀਂ ਹੁੰਦਾ।
ਹੂੰ। ਹੂੰ, ਬਿਲਕੁਲ, ਹਾਂਜੀ।
ਤੁਸੀਂ ਤੇਰਾਂ ਕਰੋੜ ਨਾਲ ਜਿਹੜੀਆਂ ਪੰਜਾਬ ਦੀਆਂ ਐਸੋਸੀਏਸ਼ਨ ਹੈਗੀਆਂ ਉਹਨਾਂ ਨੂੰ ਪਾਲ ਲੈਂਦੇ, ਤੁਸੀਂ ਡਿਸਟ੍ਰਿਕਟ ਪੱਧਰ ਤੇ ਕਰ ਲੈਂਦੇ ਉਹਨਾਂ ਦੀ।
ਹੂੰ।
ਉਹ ਪੰਜਾਬ ਓਲੰਪਿਕ ਐਸੋਸੀਏਸ਼ਨ ਵਾਲੇ ਕਹਿੰਦੇ ਵੀ ਸਾਨੂੰ ਕਈ ਸਾਲ ਹੋ ਗਏ ਆ, ਅਸੀਂ ਆਪਣੀ ਐਸੋਸੀਏਸ਼ਨਾਂ ਵੱਲੋਂ ਅਜੇ ਸਟੇਟ ਚੈਂਪੀਅਨਸ਼ਿਪ ਹੀ ਨਹੀਂ ਹੋਈ ਕਿਸੇ ਖੇਡ ਦੀ।
ਹੂੰ।
ਜਦੋਂ ਤੁਸੀਂ ਕਿਸੇ ਖੇਡ ਦੀ ਸਟੇਟ ਚੈਂਪੀਅਨਸ਼ਿਪ ਹੀ ਨਹੀਂ ਹੋ ਰਹੀ, ਤੇ ਫਿਰ ਤੁਸੀਂ ਦਿਖਾ ਕੀ ਰਹੇ ਹੋ?
ਬਿਲਕੁਲ ਸਹੀ।
ਤੁਸੀਂ ਸਕੂਲਾਂ ਦਾ ਵੀ ਮਲੀਆਮੇਟ ਕਰਤਾ ਤੇ ਨਾ ਕੀ ਰੱਖਿਆ ਖੇਡਾਂ ਵਤਨ ਪੰਜਾਬ ਦੀਆਂ।
ਹੂੰ।
ਖੇਡਾਂ ਵਤਨ ਪੰਜਾਬ ਦੀਆਂ ਜਦੋਂ ਹੁੰਦੀਆਂ, ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਤੋਂ ਟੀਮਾਂ ਆਉਂਦੀਆਂ ਵੱਖ-ਵੱਖ।
ਹੂੰ। ਹਾਂਜੀ। ਜੀ।
ਕਦੇ ਵੀ ਕਿਸੇ ਰੰਗਲਾ ਪੰਜਾਬ ਹੁੰਦਾ, ਕਿਉਂਕਿ ਟੀਮਾਂ ਨੂੰ ਕਿੱਟਾਂ ਹੀ ਨਹੀਂ ਮਿਲਦੀਆਂ, ਸਪੋਰਟਸ ਕਿੱਟ ਹੀ ਨਹੀਂ ਮਿਲੀ ਅਜੇ ਤੱਕ।
ਹੂੰ ਹੂੰ। ਹੂੰ, ਉਹ ਰੰਗ ਬਰੰਗੇ ਪਾ ਕੇ ਆਉਂਦੇ ਆ।
ਜਿਹੜੀਆਂ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਆਪਣੇ ਬਾਲ ਖਿਡਾਰੀਆਂ ਨੂੰ ਜਾਂ ਨੌਜਵਾਨ ਖਿਡਾਰੀਆਂ ਨੂੰ ਜਾਂ ਦੂਜੇ ਖਿਡਾਰੀਆਂ ਨੂੰ ਆਪਣੇ ਜ਼ਿਲ੍ਹੇ ਦੇ ਰੰਗ ਦੀ ਸਪੋਰਟਸ ਕਿੱਟ ਹੀ ਨਹੀਂ ਪ੍ਰਦਾਨ ਕਰਦੀਆਂ, ਤੇ ਉਹਨਾਂ ਨੇ ਮਾਰਚ ਪਾਸ ਕੀ ਕਰਨਾ, ਹੈ ਨਾ?
ਜੀ। ਹੂੰ। ਬਿਲਕੁਲ ਸਹੀ, ਹਾਂਜੀ। ਜੀ।
ਤੁਸੀਂ ਸਪੋਰਟਸ ਕਿੱਟ ਨਹੀਂ ਪ੍ਰੋਵਾਈਡ ਕਰ ਸਕੇ, ਤੁਸੀਂ ਸਪੋਰਟਸ ਦੇ ਸ਼ੂਅ ਨਹੀਂ ਦੇ ਸਕੇ, ਉਹਨਾਂ ਨੂੰ ਟਰੈਕ ਸੂਟ ਨਹੀਂ ਦੇ ਸਕੇ, ਉਹਨਾਂ ਨੂੰ ਜਿਹੜੀ ਪਲੇਇੰਗ ਕਿੱਟ ਹੈਗੀ ਆ ਗਰਾਊਂਡ ਦੀ ਉਹ ਵੀ ਨਹੀਂ ਦੇ ਸਕੇ, ਹੈ ਨਾ?
ਹੂੰ। ਜੀ ਜੀ। ਹੂੰ।
ਜਿਹਨੇ ਇੱਕ ਰੰਗ 'ਚ ਖੇਡਣਾ,
ਹੂੰ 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 ਹਾਂਜੀ।
ਹੈ ਨਾ?
ਜੀ।
ਪਤਾ ਹੁੰਦਾ ਵੀ ਆ ਕਪੂਰਥਲੇ ਦੀ ਕਿੱਟ ਹੈਗੀ ਆ, ਜਲੰਧਰ ਦੀ ਕਿੱਟ ਹੈਗੀ, ਲੁਧਿਆਣਾ ਦਾ ਰੰਗ ਆ, ਰੰਗ ਡਿਫਰੈਂਟ ਹੈਗੇ ਆ।
ਹੂੰ।
ਉਹ ਇੱਦਾਂ ਲੱਗਦਾ ਹੁੰਦਾ ਜਿੱਦਾਂ ਓਲੰਪਿਕ ਚੱਲ ਰਹੀ ਹੁੰਦੇ। ਉਹ ਸਾਰਾ ਕੁਝ ਹੀ ਮਾਰਤਾ।
ਹੂੰ ਹੂੰ ਹੂੰ। ਹੂੰ।
ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਹਿਣਾ ਵਾਂਗੂ ਮਤਲਬ ਰੰਗਲਾ ਪੰਜਾਬ ਆ।
ਹੂੰ।
ਉਹ ਰੰਗਲਾ ਪੰਜਾਬ 'ਚ ਤੇਰਾਂ ਕਰੋੜ ਦਾ ਖਰਚਾ ਤੁਸੀਂ ਕਿੱਥੇ ਪਾ ਰਹੇ ਤੁਸੀਂ, ਹੈ ਨਾ?
ਹੂੰ, ਬਿਲਕੁਲ ਜੀ।
ਤੇਰਾਂ ਕਰੋੜ ਦਾ ਖਰਚਾ ਸਿਰਫ ਤੁਸੀਂ ਇੱਕ ਸ਼ੋਅ ਆਫ ਹੀ ਕਰ ਰਹੇ ਨਾ ਵੀ ਖੇਡਾਂ ਆਪਣੀ ਤੁਸੀਂ ਈਗੋ ਪੁਗਾਉਣ ਲਈ ਤੁਸੀਂ ਕੋਈ ਬੰਦਾ ਹੈ ਹੀ ਨਹੀਂ ਮੱਤ ਦੇ ਸਕੇ।
ਹੂੰ। ਹੂੰ, ਬਿਲਕੁਲ ਸਹੀ।
ਮੇਰੀ ਇੱਕ ਦੋ ਐਮ ਐਲ ਏ ਨਾਲ ਵੀ ਗੱਲ ਹੋਈ ਸੀ ਜਿਹੜੇ ਮਤਲਬ ਇਹਨਾਂ ਦੇ ਹੈਗੇ ਆ ਆਮ ਆਦਮੀ ਪਾਰਟੀ ਦੇ।
ਹੂੰ ਹੂੰ।
ਮੈਂ ਕਿਹਾ ਯਾਰ ਤੁਸੀਂ ਸਪੋਰਟਸ ਨਾਲ ਸੰਬੰਧਿਤ ਹੈਗੇ, ਤੁਸੀਂ ਕੀ ਕਰ ਰਹੇ ਆ?
ਹਾਂਜੀ।
ਉਹ ਕਹਿੰਦੇ ਅਸੀਂ ਉਹੀ ਕਰ ਰਹੇ ਜੋ ਤੁਸੀਂ ਕਰ ਰਹੇ ਆ, ਸਾਨੂੰ ਪੁੱਛਦਾ ਕੌਣ ਆ?
ਅੱਛਾ ਜੀ। ਹੂੰ।
ਸਾਡੀ ਤਾਂ ਪੁੱਛ ਪ੍ਰਤੀਤੀ ਹੈ ਨਹੀਂ।
ਹੂੰ ਹੂੰ।
ਔਰ ਇਹਨਾਂ ਨੇ ਆਪਦੇ ਨਾ ਖੇਡ ਲੇਖਕ ਜਿਹਾ ਰੱਖੇ ਹੈਗੇ ਆ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਦੇ ਆਰਟੀਕਲ ਲਿਖਦੇ ਆ ਅਖਬਾਰਾਂ ਦੇ ਵਿੱਚ, ਬੜੀਆਂ ਘੋੜੀਆਂ ਵੀ ਗਾ ਰਹੇ ਹੈਗੇ ਆ, ਇਸ਼ਤਿਹਾਰ ਵੀ ਲੱਗਣੇ ਆ ਬਹੁਤ ਜ਼ਿਆਦੇ, ਤੇ ਅਖਬਾਰਾਂ ਦੀ ਮਜਬੂਰੀ ਬਣ ਜਾਂਦੀ ਆ ਵੀ ਅਸੀਂ ਇਹਨਾਂ ਦੀ ਘੋੜੀਆਂ ਗਾਉਣੀਆਂ।
ਹੂੰ ਹੂੰ ਹੂੰ। ਅੱਛਾ ਜੀ। ਹੂੰ ਹੂੰ। ਹੂੰ।
ਰਿਜ਼ਲਟ ਕੀ ਆ ਤੁਹਾਡਾ? ਜ਼ਮੀਨੀ
ਬਿਲਕੁਲ।
ਜ਼ਮੀਨੀ ਹਰਿਆਣੇ ਦੇ ਮੁਕਾਬਲੇ ਤੁਸੀਂ ਸੋਚੋ ਸਹੀ, ਹਰਿਆਣੇ ਦੇ ਵਿੱਚ ਸਾਢੇ ਤਿੰਨ ਸੌ ਸਪੋਰਟਸ ਵਿੰਗ ਚੱਲਦੇ ਆ, ਤੁਹਾਡੇ ਪੰਦਰਾਂ ਨਹੀਂ ਚੱਲਦੇ, ਠੀਕ ਆ।
ਹੂੰ। ਹੂੰ।
ਔਰ ਕੁਝ ਥਾਵਾਂ 'ਤੇ ਮਤਲਬ ਜਿੱਦਾਂ ਜਿਹੜੇ ਵੱਡੇ ਸਟੇਡੀਅਮ ਹੈਗੇ ਆ, ਲੁਧਿਆਣਾ ਵਾ, ਪਟਿਆਲਾ ਵਾ, ਦੂਜੇ ਹੈਗੇ ਆ, ਜਾਂ ਸਪੋਰਟਸ ਵਿੰਗ ਹੈਗੇ ਆ, ਚੱਲਦੇ ਹੈਗੇ ਆ, ਉੱਥੇ ਕੋਚ ਵੀ ਡੈਡੀਕੇਟਡ ਹੈਗੇ ਆ।
ਹਾਂਜੀ। ਹੂੰ। ਹੂੰ।
ਪਰ ਤੁਸੀਂ ਹਜੇ ਪੰਜਾਬ ਦੇ ਜਿਹੜੇ ਕੱਚੇ ਕੋਚ ਸੀ, ਅੱਜ ਤੋਂ ਅੱਠ ਸਾਲ ਦਸ ਸਾਲ ਹੋ ਚੱਲੇ ਆ, ਉਹ ਕੱਚੇ ਹੀ ਚੱਲੀ ਜਾਂਦੇ ਆ।
ਹੂੰ। ਹੂੰ। ਜੀ, ਉਹਨਾਂ ਨੂੰ ਹੀ ਨਹੀਂ ਪੱਕੇ ਕੀਤਾ ਉਹਨਾਂ ਨੇ।
ਉਹਨਾਂ ਦੀ ਜਿੰਨੀ ਦਿਹਾੜੀ ਬਣਦੀ ਨਾ, ਉਦੋਂ ਵੱਧ ਖਰਚਾ ਉਹ ਆਪਣਾ ਤੇਲ ਹੀ ਲਾਉਂਦੇ ਗਰਾਊਂਡ 'ਤੇ ਜਾਣ ਲਈ।
ਹੂੰ। ਫਿਰ ਉਹਨਾਂ ਨੇ ਵੀ ਕਿੱਥੋਂ ਆਪਣੀ ਡੈਡੀਕੇਸ਼ਨ ਦੇ ਦੇਣੀ।
ਹਾਂ, ਇੱਕ ਪਿੱਛੇ ਜਿਹਾ ਹੋਰ ਇਹਨੇ ਕੋਚ ਭਰਤੀ ਕੀਤੇ ਆ, ਮੈਂ ਤਾਂ ਬੜੀ ਮੈਨੂੰ ਸ਼ਰਮ ਆਈ ਆ ਵੀ ਇਹ ਸੁਣ ਕੇ ਕਿ ਉਹ ਕੋਚ ਉਹ ਭ- ਭਰਤੀ ਕਰ ਲਏ ਜਿੱਦਾਂ ਮਰਜੀਵੜੇ ਭਰਤੀ ਕੀਤੇ ਹੁੰਦੇ ਆ।
ਹਾਂ ਹਾਂ।
ਉਹਨਾਂ ਦਾ ਕੋਈ ਸਪੋਰਟਸ ਕੈਰੀਅਰ ਨਹੀਂ, ਬੈਕਗਰਾਉਂਡ ਨਹੀਂ, ਉਹਨਾਂ ਨੇ ਕੋਈ ਫਿਜ਼ੀਕਲ ਐਜੂਕੇਸ਼ਨ ਦਾ ਕੋਈ ਕੋਰਸ ਨਹੀਂ ਕੀਤਾ, ਉਹਨਾਂ ਨੇ ਕੋਈ ਐਨ ਈ ਐਸ ਨਹੀਂ ਕੀਤੀ, ਕੋਈ ਵੀ ਸਪੋਰਟਸ ਦਾ ਉਹਨਾਂ ਨੇ ਅਜਿਹਾ ਕੋਰਸ ਨਹੀਂ ਕੀਤਾ ਜਿਹਦੇ ਕਰਕੇ ਉਹ ਕੋਚ ਕਹਾ ਸਕਣ।
ਹੂੰ ਹੂੰ। ਅੱਛਾ ਜੀ। ਹੂੰ। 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 ਜੀ।
ਲੇਕਿਨ ਉਹਨਾਂ ਦੇਖਿਆ ਹਾਂ ਵੀ ਤੂੰ ਵੀ ਭਰਤੀ ਕਰ ਲੈ, ਉਹ ਵੀ ਭਰਤੀ ਕਰ ਲਿਆ ਅੱਠ ਨੌ ਹਜ਼ਾਰ ਰੁਪਏ 'ਚ। ਹੁਣ ਅੱਠ ਨੌ ਹਜ਼ਾਰ ਰੁਪਏ 'ਚ ਜਿਹਨੇ ਕਿਤੇ ਜਿਹਨੂੰ ਭੇਜਿਆ, ਉਹਨੇ ਕਮਰਾ ਵੀ ਲੈਣਾ, ਉਹਨੇ ਰੋਟੀ ਵੀ ਖਾਣੀ, ਕਿੱਦਾਂ ਗੁਜ਼ਾਰਾ ਕਰ ਲਊ?
ਹੂੰ। ਹੂੰ। ਬਿਲਕੁਲ। ਹੂੰ।
ਫਿਰ ਉਹਦਾ ਭਵਿੱਖ ਕੋਈ ਨਹੀਂ, ਭਵਿੱਖ ਇਸ ਕਰਕੇ ਕੋਈ ਨਹੀਂ ਕੋਈ ਕੋਰਸ ਕੋਈ ਨਹੀਂ ਜਾਂ ਦਾਅਵਾ ਕਰ ਸਕੇ, ਹੈ ਨਾ?
ਹੂੰ। ਹੂੰ, ਬਿਲਕੁਲ। ਹੂੰ। ਜੀ।
ਮਤਲਬ ਤੁਸੀਂ ਉਹ ਪੈਸਾ ਵੀ ਖਰਚ ਰਹੇ ਆ, ਖੂਹ 'ਚ ਵੀ ਸਿੱਟ ਰਹੇ ਆ, ਤੁਹਾਡੀ ਪ੍ਰਾਪਤੀ ਕੋਈ ਨਹੀਂ।
ਹੂੰ।
ਅੱਜ ਅੱਜ ਸ਼ਰੇਆਮ ਜਿੱਥੋਂ ਮਤਲਬ ਨਾ ਵਿਸਫੋਟ ਹੋਇਆ, ਵਿਸਫੋਟ ਹੋਇਆ ਕਿ ਪੰਜਾਬ ਓਲੰਪਿਕ ਐਸੋਸੀਏਸ਼ਨ ਤੇ ਪੰਜਾਬ ਖੇਡ ਵਿਭਾਗ ਆਹਮਣੋ ਸਾਹਮਣੇ ਹੋ ਗਏ।
ਹੂੰ। ਹੂੰ।
ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰਦੇ, ਕਹਿੰਦੇ ਤੁਸੀਂ ਕੁਝ ਨਹੀਂ ਕਰਦੇ।
ਹੂੰ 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 ਜੀ।
ਠੀਕ ਆ। ਤੇ ਤੁਸੀਂ ਜਿਹੜੀਆਂ ਟੀਮਾਂ ਭੇਜ ਰਹੇ ਆ, ਉਹਦੀ ਸਿਲੈਕਸ਼ਨ ਕੌਣ ਕਰ ਰਿਹਾ, ਕਿਵੇਂ ਕਰ ਰਿਹਾ, ਸਿਲੈਕਸ਼ਨ ਤੇ ਵੀ ਰੌਲਾ ਪੈ ਗਿਆ।
ਹੂੰ ਜੀ।
ਠੀਕ ਆ। ਤੇ ਜਿਹੜੇ ਉੱਥੇ ਬਿਠਾਏ ਹੈਗੇ ਆ, ਮਤਲਬ ਜ਼ਬਰਦਸਤ ਠੱਗ ਬਿਠਾਏ ਹੈਗੇ ਆ, ਉਹ ਆਪਣੀ ਜੇਬਾਂ ਭਰੀ ਜਾ ਰਹੇ ਆ, ਹਨਾ।
ਹੂੰ ਹੂੰ
ਜਦੋਂ ਤੁਹਾਡੀ ਪਾਲਿਸੀ ਦੇ ਵਿੱਚ ਹੀ ਮਤਲਬ ਨਾ ਖੋਟ ਹੋਵੇਗੀ ਤੇ ਨੀਅਤ ਖੋਟੀ ਹੋਣੀ, ਹਨਾ।
ਹਾਂਜੀ, ਬਿਲਕੁਲ ਸਹੀ, ਹਾਂਜੀ। ਹੂੰ
ਮਤਲਬ ਨਹੀਂ ਬਣਿਆ। ਤੁਹਾਨੂੰ ਮੈਂ ਦੱਸਿਆ ਵੀ ਨਾ ਤਾਂ ਸਕੂਲ ਪੱਧਰ ਤੇ ਰਹਿ ਗਈਆਂ ਖੇਡਾਂ, ਨਾ ਤੁਸੀਂ ਰੂਰਲ ਪੱਧਰ ਤੇ ਰਹੀਆਂ, ਨਾ ਅਰਬਨ ਪੱਧਰ ਤੇ ਰਹੀਆਂ, ਨਾ ਸਪੋਰਟਸ ਡਿਪਾਰਟਮੈਂਟ ਜਿਉਂਦਾ ਰਹਿ ਗਿਆ।
ਹੂੰ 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 ਹੂੰ
ਸਹਿਕਦਾ ਸਹਿਕਦਾ ਪੰਜਾਬ ਓਲੰਪਿਕ ਐਸੋਸੀਏਸ਼ਨ ਕਿੱਥੇ ਰਹਿ ਗਈ ਆ? ਉਹ ਸਹਿਕਦੀ ਨਹੀਂ ਵੈਂਟੀਲੇਟਰ ਤੇ।
ਹੂੰ ਜੀ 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 ਜੀ।
ਸਕੂਲੀ ਖੇਡਾਂ ਕਿੱਥੇ ਰਹਿ ਗਈਆਂ? ਵੈਂਟੀਲੇਟਰ ਤੇ, ਹਨਾ।
ਹੂੰ ਵੀ ਵੈਂਟੀਲੇਟਰ ਤੇ।
ਜਦੋਂ ਸਾਰਾ ਕੁਝ ਵੈਂਟੀਲੇਟਰ ਤੇ ਹੋਵੇ ਤੇ ਫਿਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਨਾਲ ਪੰਜਾਬ ਦੇ ਨਾਲ ਮਜ਼ਾਕ ਨਾ ਕਰੋ, ਹਨਾ।
ਹੂੰ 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 ਜੀ।
ਤੁਸੀਂ ਕਰਾਓ ਖੇਡਾਂ, ਤੁਸੀਂ ਉਹਦੀ ਇੱਕ ਸਟ੍ਰੈਟਜੀ ਤੇ ਬਣਾਓ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿਹੜੀ ਐਸੋਸੀਏਸ਼ਨ ਹੈ, ਕਿੱਦਾਂ ਕਾਮਯਾਬ ਕਰਨੀ ਆ। ਤੁਹਾਡੇ ਡਿਸਟ੍ਰਿਕਟ ਦੇ ਕਿਸੇ ਵੀ ਡਿਪਟੀ ਕਮਿਸ਼ਨਰ ਨੇ ਪੰਜਾਬ ਦੇ ਨੇ ਅੱਜ ਤੱਕ ਤਿੰਨਾਂ ਸਾਲਾਂ ਦੇ ਵਿੱਚ ਕਦੇ ਮੀਟਿੰਗ ਨਹੀਂ ਕੀਤੀ ਕਿਹੜੀ ਐਸੋਸੀਏਸ਼ਨਾਂ ਦੀ ਮੀਟਿੰਗ ਕਰਕੇ ਤਾਂ ਕਿ ਡਿਸਟ੍ਰਿਕਟ ਓਲੰਪਿਕ ਐਸੋਸੀਏਸ਼ਨ ਕੋਈ ਰਾਹ ਦੇ ਸਕੇ, ਕੋਈ ਬੱਚਿਆਂ ਦੇ ਕੋਈ ਜਿਹੜੇ ਖੇਡਣ ਬੱਚਿਆਂ ਦੀ ਕੋਈ ਬੀਮਾ ਪਾਲਿਸੀ ਹੋਵੇ, ਕੋਈ ਉਹਨਾਂ ਲਈ ਉਹਨਾਂ ਦੀ ਪੜ੍ਹਾਈ ਲਈ ਹੋਵੇ, ਉਹਨਾਂ ਦੇ ਇਖਤਿਆਰ ਹੋਵੇ।
ਹਾਂਜੀ ਜੀ ਜੀ। ਹੂੰ ਹੂੰ ਹੂੰ
ਤੁਸੀਂ ਇੱਥੋਂ ਤੱਕ ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਦੀਆਂ ਜਿਹੜੀਆਂ ਮਤਲਬ ਨਾ ਕੋਟਾ ਉਹ ਖਾਲੀ ਪਿਆ।
ਹੂੰ ਹੂੰ ਹੂੰ
ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਕੋਟੇ ਦੀਆਂ ਸੀਟਾਂ ਖਾਲੀ ਪਈਆਂ ਅਜੇ ਤੱਕ, ਉਹ ਨਹੀਂ ਭਰ ਹੋਈਆਂ।
ਹੂੰ ਫਿਰ ਕਿੱਥੇ ਖੜੀ ਹੈ ਸਰਕਾਰ ਨੇ, ਹਨਾ?
ਹਨਾ।
ਜੀ।
ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਆ, ਤੁਸੀਂ ਇੱਕ ਪ੍ਰਕਿਰਿਆ ਸ਼ੁਰੂ ਕਰ ਦਿਓ ਵੀ ਅਸੀਂ ਪੰਜਾਬ ਪੁਲਿਸ ਭਰਤੀ ਉਹੀ ਕਰਨਾ ਜਿਹੜੇ ਖਿਡਾਰੀ ਹੋਣਗੇ, ਹਨਾ।
ਹਾਂਜੀ। ਹੂੰ ਹੂੰ ਜੀ।
ਉਹ ਆਪਣੀ ਕੰਪੀਟੀਸ਼ਨ ਹੋਣਗੇ, ਜੇ ਉਹ ਖਿਡਾਰੀ ਹੋਣਗੇ ਤਾਂ ਉਹ ਭਰਤੀ ਹੋ ਜਾਣਗੇ।
ਹੂੰ
ਪਲੱਸ ਟੂ ਕਰਕੇ ਖਿਡਾਰੀ ਭਰਤੀ ਕਰੋਗੇ ਜਿਸ ਲੈਵਲ ਦਾ ਹੈਗਾ ਤੇ ਉਸ ਲੈਵਲ ਦਾ ਆਪਾਂ ਤੁਸੀਂ ਦਸ ਹਜ਼ਾਰ ਰੁਪਏ ਨਾਲ ਕਰ ਲਓ ਤਿੰਨ ਸਾਲ ਲਈ, ਠੀਕ ਆ।
ਜੀ। ਹੂੰ ਜੀ।
ਉਹਨੂੰ ਇੱਕ ਉਹਨੂੰ ਇੱਕ ਸਟਾਈਪੈਂਡ ਮਿਲ ਜਾਊਗਾ ਤੇ ਉਹ ਆਪਣੀ ਖੇਡ ਜਾਰੀ ਰੱਖੂਗਾ, ਨਾਲ ਡਿਊਟੀ ਕਰ ਲਊਗਾ।
ਹੂੰ ਹੂੰ
ਤਿੰਨ ਸਾਲ ਬਾਅਦ ਜੇ ਪਰਫੋਰਮੈਂਸ ਅਗਲੀ ਦਿੰਦਾ, ਅਗਲਾ ਰੈਂਕ ਦੇ ਕੇ ਉਹਨੂੰ ਥਾਣੇ ਭੇਜੋ, ਹਨਾ, ਤਾਂ ਕਿ ਉਹ ਤੰਦਰੁਸਤ ਪੰਜਾਬ ਆਵੇ, ਤੰਦਰੁਸਤ ਪੰਜਾਬ ਪੁਲਿਸ ਆਵੇ, ਤੰਦਰੁਸਤ ਲੋਕ ਹੋਣ।
ਹੂੰ ਜੀ।
ਤੇ ਅੱਜ ਕੱਲ੍ਹ ਜਦੋਂ ਨਸ਼ਾ ਫੜਦੇ ਆ ਤੇ ਉਦੋਂ ਪੈੜਾਂ ਨਿਕਲਦੀਆਂ ਪੰਜਾਬ ਪੁਲਿਸ ਥਾਣੇ ਚੋਂ ਨਿਕਲਦੀਆਂ, ਹਨਾ ਜੀ।
ਹੂੰ ਬਿਲਕੁਲ, ਹਾਂਜੀ। ਜੀ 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 ਜੀ।
ਇਸ ਕਰਕੇ ਸਾਰਾ ਕੁਝ ਨਾ ਡਿੱਕੇ ਡੋਲੇ ਖਾਂਦੀ ਸਰਕਾਰਾਂ ਦੇ ਡਿੱਕੇ ਡੋਲੇ ਆਈਆਂ ਜਿਹੜੀਆਂ ਪਾਲਿਸੀਆਂ ਹੈਗੀਆਂ ਉਹ ਲੈ ਕੇ ਬਹਿ ਗਈਆਂ।
ਹੂੰ
ਮੈਨੂੰ ਨਹੀਂ ਲੱਗਦਾ ਜਦੋਂ ਅਸੀਂ ਆਪਣੀ ਪਨੀਰੀ ਨੂੰ ਹੀ ਮਾਰ ਲਿਆ ਤੇ ਫਿਰ ਤੀਸਰੀ ਦਾ ਚਿੱਟਾ ਮੋਤੀਆ ਨਹੀਂ ਨਿਕਲਣਾ, ਇਹ ਕਾਲਾ ਮੋਤੀਆ ਪੈਣ ਵਾਲਾ।
ਹੂੰ ਹੂੰ ਬਿਲਕੁਲ ਜੀ।
ਅਸੀਂ ਬਿਮਾਰ ਤੰਦਰੁਸਤ ਪੰਜਾਬ ਬਿਮਾਰ ਅਸੀਂ ਬੱਚੇ ਪੈਦਾ ਕਰ ਰਹੇ ਹਾਂ, ਬਿਮਾਰ ਬੱਚੇ ਸਕੂਲਾਂ 'ਚ ਭੇਜ ਰਹੇ ਹਾਂ, ਬਿਮਾਰ ਹੀ ਸਾਰਾ ਕੁਝ ਹੋ ਗਿਆ।
ਹੂੰ ਜੀ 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 ਜੀ।
ਸਾਡਾ ਸਿਸਟਮ ਬਿਮਾਰ, ਸਾਡੇ ਹਸਪੀਟਲ ਬਿਮਾਰ, ਸਾਡੇ ਸਕੂਲ ਬਿਮਾਰ, ਸਾਡਾ ਸਿਸਟਮ ਬਿਮਾਰ।
ਹਾਂਜੀ।
ਤੇ ਫਿਰ ਇਹ ਖੇਡਾਂ ਵਤਨ ਪੰਜਾਬ ਦੀਆਂ ਉਹ ਪਤਾ ਨਹੀਂ ਕਿਹੜਾ ਰੰਗ ਦਿਖਾਉਣਗੀਆਂ, ਜਦ ਕਿ ਨੈਸ਼ਨਲ ਪੱਧਰ ਦੇ ਵਿੱਚ ਵੀ ਤੁਸੀਂ ਨੌਵੇਂ ਸਥਾਨ ਤੇ ਇਸ ਕਰਕੇ ਆ ਕਿ ਤੁਹਾਡੇ ਕੋਲ ਮਤਲਬ ਸ਼ੂਟਿੰਗ ਦੇ ਬੰਦੇ ਬਾਹਰਲੇ ਸੀਗੇ, ਜਿਹੜੇ ਕਿਸੇ ਡਿਪਾਰਟਮੈਂਟ ਤੋਂ ਕੰਮ ਕਰਦੇ ਹੈਗੇ ਆ, ਤੇ ਅੱਜ ਜੇ ਉਹ ਬਾਹਰ ਕਰ ਦਈਏ ਤੇ ਤੁਹਾਡਾ ਨੰਬਰ ਪੰਦਰਵਾਂ ਸਥਾਨ ਆ।
ਹੂੰ ਹੂੰ ਜੀ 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 ਜੀ। ਹੂੰ ਹੂੰ। ਪੰਦਰਵਾਂ ਆ ਗਿਆ।
ਹਾਂਜੀ, ਤੇ ਪੰਜਾਬ ਪੰਦਰਵੇਂ ਸਥਾਨ ਤੇ ਨਹੀਂ ਹੁੰਦਾ, ਹਨਾ।
ਹੂੰ। ਬਿਲਕੁਲ ਬਿਲਕੁਲ।
ਪੰਜਾਬ ਦਾ ਇਤਿਹਾਸ ਪੜ੍ਹੋ, ਪੰਜਾਬ, ਹਾਂ, ਪੰਜਾਬ ਦਾ ਇਤਿਹਾਸ ਪੜ੍ਹੋ, ਪੰਜਾਬ ਦੀ ਬਾਹੂਬਲੀ ਦੇਖੋ, ਪੰਜਾਬ ਦੀ ਤੰਦਰੁਸਤੀ ਦੇਖੋ, ਪੰਜਾਬ ਦੇ ਗੱਭਰੂਆਂ ਦੀ, ਪੰਜਾਬ ਦੇ ਮੁਟਿਆਰਾਂ ਨੂੰ ਜਿਉਂਦਾ ਰੱਖਣਾ, ਪੰਜਾਬ ਦਾ ਰੰਗਲਾ ਪੰਜਾਬ ਜਿਹੜਾ ਹੈਗਾ ਉਹ ਗਿੱਧਿਆਂ ਭੰਗੜਿਆਂ ਵਾਲਾ ਵੀ ਗੁਆਚ ਗਿਆ, ਉਹ ਖੇਡਾਂ ਵਾਲਾ ਵੀ ਗੁਆਚ ਗਿਆ, ਹਨਾ।
ਹੂੰ। ਉਹ ਪਹਿਲੇ ਨੰਬਰ ਤੇ ਆਉਣਾ ਜੀ। ਹੂੰ। ਹੂੰ। ਜੀ। ਹੂੰ।
ਅੱਜ ਉਹਨਾਂ ਖੇਡਾਂ ਵਿੱਚ ਵੀ ਟੀਕਾ, ਡੋਪਿੰਗ, ਹਨਾ, ਟੀਕਾ ਕਲਚਰ ਆ, ਡੋਪਿੰਗ ਚੱਲ ਰਹੀ ਹੈਗੀ ਆ, ਨਸ਼ਿਆਂ ਦਾ ਕਲਚਰ ਆ ਗਿਆ।
ਹੂੰ। ਬਿਲਕੁਲ ਬਿਲਕੁਲ। ਜੀ ਜੀ ਜੀ। ਹਾਂਜੀ। ਹੂੰ।
ਔਰ ਮਤਲਬ ਅਸੀਂ ਕਹਿੰਦੇ ਹਾਂ ਕੋਈ ਤੇ ਨਜ਼ਰ ਉਤਾਰੋ, ਹਨਾ, ਕੋਈ ਇਹ ਪੰਜਾਬ ਦੇ ਉੱਜੜਦੇ ਪੰਜਾਬ ਨਜ਼ਰ ਉਤਾਰੀਏ ਤਾਂ ਕਿ ਪੰਜਾਬ ਬਚੇ, ਸਾਡਾ ਪੰਜਾਬ ਫਿਰ ਹੱਸੇ ਖੇਡੇ, ਹਨਾ, ਫਿਰ ਇਹ ਕਹਿ ਸਕੀਏ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸੀ ਉਹ, ਤੇ ਦੇਸਾਂ ਵਿੱਚੋਂ ਦੇਸ਼ ਪੰਜਾਬ ਨਹੀਂ ਸੀ।
ਹੂੰ। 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 ਪੰਜਾਬ ਨਹੀਂ ਸੀ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੀ ਵਧੀਆ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।